Punjab twenty four seven ਦੇ ਪ੍ਰੋਗਰਾਮ ਮੇਰੀ ਧਰਤੀ ਮੇਰੇ ਲੋਕ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਆਓ ਖਬਰਾਂ ਦੇ ਉੱਤੇ ਕਰਦੇ ਹਾਂ ਚਰਚਾ ਤੇ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਉਹਨਾਂ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਵਾਗਤ ਹੈ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਧੰਨਵਾਦ ਤੁਹਾਡਾ ਤੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਰੋਜ਼ ਸੁਣਦੇ ਆ ਤੇ ਸਾਨੂੰ ਆਪਣੀ ਜਿਹੜੀ ਫੀਡਬੈਕ ਆ ਉਹ ਵੀ ਦਿੰਦੇ ਆ।
ਬਿਲਕੁਲ।
ਸੋ ਅਸੀਂ ਲਗਭਗ ਹਰ ਰੋਜ਼ ਹੀ ਕਹਿੰਦੇ ਆ ਕਿ ਜੇ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਤੇ ਇਹਨੂੰ ਜ਼ਰੂਰ ਲਾਈਕ ਕਰਿਆ ਕਰੋ ਤੇ ਇਹਨੂੰ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਤਾਂ ਕਿ ਅਸੀਂ ਹੋਰ ਬਿਹਤਰ ਤਰੀਕੇ ਨਾਲ ਜਿਹੜਾ ਇਹ ਪ੍ਰੋਗਰਾਮ ਹੈ ਉਹ ਤੁਹਾਡੇ ਤੱਕ ਲੈ ਕੇ ਆ ਸਕੀਏ।
ਜੀ ਬਿਲਕੁਲ ਜੀ ਜੀ ਬਿਲਕੁਲ। ਸੋ <clears throat> ਪਹਿਲੀ ਖਬਰ ਜਿਹੜੀ ਆ ਉੱਤੇ ਗੱਲ ਕਰਦੇ ਹਾਂ ਆਪਾਂ ਕਿ ਯਹੂਦੀਆਂ ਨੂੰ ਮਾਰਨ ਵਾਲੇ ਬਿਆਨ ਦੇ ਉੱਤੇ ਅਮਰੀਕਾ ਦਾ ਜਿਹੜਾ ਵਿਰੋਧ ਕਰ ਰਹੇ ਵਿਦਿਆਰਥੀ ਆਗੂਆਂ ਨੇ ਮਾਫੀ ਜਿਹੜੀ ਆ ਉਹ ਕਹਿੰਦੇ ਮੰਗੀ ਆ, ਤੇ ਨਾਲ ਹੀ ਪੁਲਿਸ ਨੇ ਅਮਰੀਕਾ ਦੇ ਵਿੱਚ ਹੋਰ ਯੂਨੀਵਰਸਿਟੀ ਕੈਂਪਸ ਦੇ ਵਿੱਚ ਵੀ ਜਿਹੜੇ ਪ੍ਰਦਰਸ਼ਨ ਤੇ ਤੋੜ-ਫੋੜ ਕਰ ਰਹੇ ਸੀਗੇ ਉਹਨਾਂ ਦੇ ਨਾਲ ਕੀ ਜਿਹੜਾ ਵਿਵਹਾਰ ਹੈ ਕੀਤਾ ਆ।
ਜੀ ਹਰਿੰਦਰ, ਲਗਭਗ ਆਪਾਂ ਨੂੰ ਇਹ ਖਬਰ ਹਰ ਰੋਜ਼ ਹੀ ਕਰਨੀ ਪੈ ਰਹੀ ਆ ਕਿਉਂਕਿ ਅਮਰੀਕਾ ਤੇ ਲਗਾਤਾਰ ਇਹ ਖਬਰਾਂ ਜਿਹੜੀਆਂ ਰੋਜ਼ ਅਪਡੇਟ ਆ ਰਹੀ ਆ ਤੇ ਅਮਰੀਕਾ ਦੇ ਵਿੱਚ ਖਾਸ ਕਰਕੇ ਬੜਾ ਭਾਰੀ ਵਿਰੋਧ ਹੋ ਰਿਹਾ ਇਸ ਗੱਲ ਦਾ ਕਿ ਜਿਹੜੀ ਗਾਜ਼ਾ ਦੇ ਵਿੱਚ ਜਿਸ ਤਰ੍ਹਾਂ ਦਾ ਮਨੁੱਖਤਾ ਦੇ ਉੱਤੇ ਕਿਸ ਤਰ੍ਹਾਂ ਹਮਲਾ ਹੋਇਆ, ਜਿਸ ਤਰੀਕੇ ਨਾਲ ਹਿਊਮਨ ਰਾਈਟਸ ਦੀ ਉਲੰਘਣਾ ਹੋ ਰਹੀ ਆ, ਤੇ ਜਿਹੜੇ ਨੌਜਵਾਨ ਆ ਅਮਰੀਕਾ ਦੇ ਵਿੱਚ ਉਹਨਾਂ ਵੱਲੋਂ ਵੱਖ-ਵੱਖ ਕਾਲਜਸ ਤੇ ਯੂਨੀਵਰਸਿਟੀ ਦੇ ਵਿੱਚ ਬੜਾ ਜ਼ਬਰਦਸਤ ਪ੍ਰੋਟੈਸਟ ਕੀਤਾ ਜਾ ਰਿਹਾ।
ਜੀ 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 ਕਿਉਂਕਿ ਲਗਾਤਾਰ ਚੱਲ ਰਿਹਾ ਵਾ। ਜੀ ਹਾਂਜੀ ਜੀ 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 ਹੂੰ
ਜਿੱਦਾਂ ਸਾਡੀ ਜੇ ਐਨ ਯੂ ਜਾਣੀ ਜਾਂਦੀ ਹੈ ਨਾ, ਇੱਦਾਂ ਇੱਥੋਂ ਦੀਆਂ ਵੀ ਬਹੁਤ ਸਾਰੀਆਂ ਯੂਨੀਵਰਸਿਟੀ ਨੇ ਜਿਹੜੀਆਂ ਇਸ ਕੰਮ ਲਈ ਜਾਣੀਆਂ ਜਾਂਦੀਆਂ ਨੇ ਕਿ ਜਦੋਂ ਡੈਮੋਕ੍ਰੈਟਿਕ ਵੈਲਿਊ ਦਾ ਕਿਤੇ ਉਲੰਘਣ ਹੁੰਦੀ ਆ ਤਾਂ ਉਹ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਦੀਆਂ ਨੇ।
ਜੀ ਜੀ ਹੂੰ
ਪਰ ਕਿਉਂਕਿ ਨੌਜਵਾਨ ਜਿਹੜੇ ਆ ਉਹ ਜਜ਼ਬਾਤੀ ਜ਼ਿਆਦਾ ਹੁੰਦੇ ਆ, ਤੇ ਉਹ ਇੱਕ ਨੌਜਵਾਨ ਸੀਗਾ, ਉਹਨੇ ਕਿਤੇ ਜਜ਼ਬਾਤ 'ਚ ਆ ਕੇ ਤੇ ਕੋਈ ਨਾਅਰੇ ਇੱਦਾਂ ਦੇ ਲਾਤੇ ਕਿ ਜਿਹੜੇ ਯਹੂਦੀ ਆ ਉਹ ਇੱਥੇ ਰਹਿਣ ਦੇ ਕਾਬਲ ਹੀ ਨਹੀਂ ਹੈ ਧਰਤੀ ਤੇ, ਯਾਨੀ ਕਿ ਯਹੂਦੀਆਂ ਦੇ ਖਿਲਾਫ ਇੱਕ ਕਿਸਮ ਦਾ ਰੇਸਿਸਟ ਜਿਹੜਾ ਰਵੱਈਆ ਉਹ ਉਹਨੇ ਕਰਤਾ ਤੇ ਉਹਦੀ ਅਰੈਸਟ ਹੋਈ ਸੀਗੀ।
ਹੂੰ ਹੂੰ ਜੀ ਜੀ
ਤੇ ਉਹਨੇ ਹੁਣ ਕਿਹਾ ਕਿ ਮੇਰੇ ਕੋਲੋਂ ਜਦੋਂ ਮੈਂ ਕਰ ਰਿਹਾ ਸੀਗਾ ਇਹ ਸਾਰਾ ਬੋਲ ਰਿਹਾ ਸੀਗਾ ਤੇ ਜਜ਼ਬਾਤੀ ਹੋ ਕੇ ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਉਹਦੇ ਲਈ ਮਾਫੀ ਮੰਗਦਾ।
ਜੀ।
ਤੇ ਦੂਜੇ ਪਾਸੇ ਵੱਖ-ਵੱਖ ਯੂਨੀਵਰਸਿਟੀਆਂ 'ਚ ਅਜੇ ਵੀ ਪੁਲਿਸ ਉੱਥੇ ਨਾ ਕੀ ਸਟੂਡੈਂਟ ਨੇ ਕੀਤਾ, ਟੈਂਟ ਲਾ ਕੇ ਬਹਿ ਗਏ ਪੱਕੇ ਹੀ ਆਪਣੇ ਗਰਾਊਂਡਾਂ 'ਚ, ਧਰਨਾ ਜਿੱਦਾਂ ਪੱਕਾ ਧਰਨਾ ਨਹੀਂ ਮਾਰੀਦਾ ਉੱਦਾਂ ਸ਼ੁਰੂ ਹੋ ਗਿਆ।
ਹੂੰ ਜੀ ਜੀ
ਤੇ ਉਹ ਫਿਰ ਹੁਣ ਪੁਲਿਸ ਜਿਹੜੀ ਆ ਉਹ ਬੜਾ ਉਹਦਾ ਮਾੜਾ ਅਸਰ ਜਾਂਦਾ ਜਦੋਂ ਬਾਰ-ਬਾਰ ਅਮਰੀਕਾ ਦੀ ਇਹ 'ਚ ਬੜੀ ਹੇਠੀ ਹੁੰਦੀ ਆ ਵੀ ਉਹਦੇ ਆਪਣੇ ਮੁਲਕ 'ਚ ਇੰਨਾ ਵਿਰੋਧ ਹੋ ਰਿਹਾ।
ਹੂੰ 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 ਜੀ
ਤੇ ਪੁਲਿਸ ਵੱਲੋਂ ਜਿੱਥੇ-ਜਿੱਥੇ ਵੀ ਕੈਂਪਸ ਦੇ ਵਿੱਚ ਇੱਦਾਂ ਦੇ ਧਰਨੇ ਲਾਏ ਹੋਏ ਆ ਨਾ, ਉਹਨਾਂ ਨੂੰ ਉਠਾਇਆ ਜਾ ਰਿਹਾ।
ਹੂੰ ਜੀ।
ਤੇ ਹੁਣ ਜਿਹੜੀ ਆ ਇੱਕ ਹੋਰ ਯੂਨੀਵਰਸਿਟੀ ਆ ਮੇਰੇ ਖਿਆਲ ਇਹ ਕੋਲੰਬੀਆ ਯੂਨੀਵਰਸਿਟੀ ਤੋਂ ਬਾਅਦ, ਇਹਦੇ ਚੋਂ ਵੀ ਜਿਹੜਾ ਪੱਕਾ ਕੈਂਪ ਲਾ ਕੇ ਬੈਠੇ ਸੀ ਵਿਦਿਆਰਥੀ ਉਹਨਾਂ ਨੂੰ ਉੱਥੋਂ ਉਠਾਤਾ ਤੇ ਸੌ ਦੇ ਕਰੀਬ ਗ੍ਰਿਫਤਾਰੀ ਹੋਰ ਹੋਈ ਆ।
ਜੀ
ਆਪਾਂ ਕੱਲ੍ਹ ਪਰਸੋਂ ਵੀ ਖਬਰ ਕੀਤੀ ਸੀ ਕਿ ਸੌ ਦੇ ਕਰੀਬ ਜਿਹੜੇ ਆ ਉਹ ਹੋਏ ਸੀਗੇ।
ਹੂੰ
ਪਰ ਜਿਹੜੀ ਯੂਨੀਵਰਸਿਟੀ ਆ ਉਹ ਕਹਿ ਰਹੀ ਆ ਕਿ ਕੀਤਾ ਤੇ ਵਿਦਿਆਰਥੀਆਂ ਨੇ ਸੀਗਾ, ਠੀਕ ਕੀਤਾ, ਉਹਨਾਂ ਦਾ ਹੱਕ ਆ,
ਹੂੰ
ਪਰ ਹੋ ਇਹ ਰਿਹਾ ਕਿ ਬਾਹਰੀ ਲੋਕ ਝਾ ਕੇ ਦਖਲ ਦੇ ਰਹੇ ਆ ਤੇ ਜਿਹੜੇ ਬਾਹਰੋਂ ਲੋਕ ਆਉਂਦੇ ਆ ਉਹ ਨੌਜਵਾਨਾਂ ਨੂੰ ਭੜਕਾ ਦਿੰਦੇ ਆ ਜਾਂ ਕੁਝ ਇਦਾਂ ਕਰਦੇ ਆ।
ਹੂੰ
ਹੁਣ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ, ਯੂਨੀਵਰਸਿਟੀ ਨੇ ਕਿਹਾ ਵੀ ਜਿਹੜੇ ਜਿਹੜਿਆਂ ਕੋਲ ਤਾਂ ਯੂਨੀਵਰਸਿਟੀ ਦੇ ਆਇਡੈਂਟੀਟੀ ਕਾਰਡ ਹੋਣਗੇ ਉਹਨਾਂ ਨੂੰ ਤੇ ਛੱਡ ਦਿੱਤਾ ਜਾਊਗਾ ਪੁਲਿਸ ਵੱਲੋਂ, ਜਿਹੜੇ ਬਾਹਰੋਂ ਆਏ ਵਿਅਕਤੀ ਫਿਰ ਉਹਨਾਂ ਦੀ ਪੁੱਛਗਿੱਛ ਹੋਊਗੀ ਕਿ ਬਾਹਰ ਵਾਲੇ ਵਿਅਕਤੀ ਯੂਨੀਵਰਸਿਟੀ ਦੇ ਆ ਕੇ ਜਿਹੜੇ ਆ ਉਹ ਦਖਲਅੰਦਾਜ਼ੀ ਨਾ ਕਰਨ, ਤੇ ਨਾਲੇ ਤੇ ਉੱਥੋਂ ਦਾ ਵਿੱਦਿਅਕ ਮਾਹੌਲ ਖਰਾਬ ਹੁੰਦਾ, ਨਾਲੇ ਨੌਜਵਾਨ ਜਿਹੜੇ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ, ਕਿਉਂਕਿ ਰਾਜਸੀ ਪਾਰਟੀਆਂ ਫਿਰ ਆਪਣਾ ਮਤਲਬ ਹੱਲ ਕਰਨ ਪਹੁੰਚ ਜਾਂਦੀਆਂ ਨਾ, ਤੇ ਉਹ ਇਸ ਤਰ੍ਹਾਂ ਦੀ ਕੋਈ ਖਬਰ ਆ।
ਹੂੰ ਹੂੰ ਜੀ, ਹੂੰ ਹੂੰ ਜੀ ਜੀ। ਹੂੰ
ਸੋ ਕਾਫੀ ਉੱਥੇ ਲਗਾਤਾਰ ਪ੍ਰੋਟੈਸਟ ਹੋ ਰਿਹਾ ਤੇ ਪੁਲਿਸ ਕਾਫੀ ਜਗ੍ਹਾ ਦੇ ਉੱਤੇ ਉਹਨਾਂ ਦੇ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਪੱਕੇ ਧਰਨੇ ਆ ਉਹਨਾਂ ਨੂੰ ਉਖਾੜਨ ਦਾ ਯਤਨ ਕਰ ਰਹੀ ਆ।
ਜੀ ਜੀ ਬਿਲਕੁਲ। ਸਾਊਦੀ ਅਰਬ ਦੀ ਰਾਜਧਾਨੀ ਰਿਆਦ ਦੇ ਵਿੱਚ ਵੀ ਹੋ ਰਹੀ ਵਿਸ਼ਵ ਆਰਥਿਕ ਫੋਰਮ ਦੀ ਬੈਠਕ ਦੇ ਵਿੱਚ ਫਲਸਤੀਨੀ ਅਥਾਰਟੀ ਦੇ ਪ੍ਰਧਾਨ ਜਿਹੜੇ ਆ ਉਹ ਮਹਿਮੂਦ ਅਬਾਸ ਜਿਹੜੇ ਆ ਸ਼ਾਮਲ ਹੋਣਗੇ।
ਜੀ ਅੱਛਾ, ਅਸਲ 'ਚ ਹਰਿੰਦਰ ਬੈਕਡੋਰ ਭਾਵੇਂ ਲੜਾਈ ਤੇ ਲੱਗੀ ਆ, ਬੈਕਡੋਰ ਚੈਨਲ ਜਿਹੜੇ ਹੁੰਦੇ ਆ ਨਾ ਉਹਨਾਂ ਤੇ ਗੱਲਬਾਤ ਚੱਲਦੀ ਰਹੀ ਆ। ਕਤਰ ਇਹਦੇ ਵਿੱਚ ਕਾਫੀ ਜ਼ਿਆਦਾ ਭੂਮਿਕਾ ਨਿਭਾਉਂਦਾ ਰਿਹਾ ਲਗਾਤਾਰ, ਤੇ ਜਿਹੜਾ ਇਜ਼ਰਾਈਲ ਆ ਉਹਨੇ ਲੜਾਈ ਜਦੋਂ ਸ਼ੁਰੂ ਕੀਤੀ ਸੀ ਉਹਨੇ ਨਾਅਰਾ ਇਹ ਦਿੱਤਾ ਸੀ ਕਿ ਹਮਾਸ ਦੇ ਖਾਤਮੇ ਤੱਕ ਇਹ ਲੜਾਈ ਜਾਰੀ ਰਹੂਗੀ, ਹਮਾਸ ਨੂੰ ਅਸੀਂ ਬਿਲਕੁਲ ਜੜ੍ਹੋਂ ਖਤਮ ਕਰ ਦਿਆਂਗੇ, ਤੇ ਉਹ ਕਰ ਨਹੀਂ ਸਕੇ ਇੰਨੇ ਲੰਬੇ ਸਮੇਂ 'ਚ।
ਜੀ ਜੀ ਹੂੰ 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 ਜੀ।
ਤੇ ਦੂਜੇ ਪਾਸੇ ਜਦੋਂ ਵੀ ਅਮਨ ਦੀ ਗੱਲ ਚੱਲਦੀ ਆ, ਭਾਵੇਂ ਯੂਐਨ ਵੱਲੋਂ ਆਉਂਦੀ ਆ ਜਾਂ ਜਿਹੜੇ ਅਰਬ ਕੰਟਰੀ ਆ ਉਹ ਪ੍ਰੈਸ਼ਰ ਪਾਉਂਦੇ ਆ, ਕਹਿੰਦੇ ਆ ਕਿ ਹੁਣ ਬਹੁਤ ਹੋ ਗਿਆ ਤੇ ਲੜਾਈ ਬੰਦ ਹੋਣੀ ਚਾਹੀਦੀ ਆ, ਪਰ ਇਜ਼ਰਾਈਲ ਇੱਥੇ ਮੰਨ ਨਹੀਂ ਸੀ ਰਿਹਾ।
ਹੂੰ ਜੀ ਹੂੰ ਹੂੰ
ਪਹਿਲਾਂ ਕਹਿੰਦਾ ਸੀਗਾ ਕਿ ਜਿਹੜੇ ਸਾਡੇ ਬਾਕੀ ਬਚੇ ਹੋਏ ਆ ਡੇਢ ਸੌ ਦੇ ਕਰੀਬ ਵਿਅਕਤੀ ਉਹ ਛੱਡੋ ਜਿਹੜੇ ਪੰਜਾਹ ਸਾਲ ਤੋਂ ਉੱਪਰ ਦੀ ਉਮਰ ਦੇ ਆ।
ਹੂੰ
ਹਮਾਸ ਵਾਲਿਆਂ ਨੇ ਕਿਹਾ ਵੀ ਸਾਡੇ ਕੋਲ ਤਾਂ ਇੰਨੇ ਬੰਦੇ ਹੀ ਨਹੀਂ ਹੈਗੇ, ਪੰਜਾਹ ਸਾਲ ਤੋਂ ਉੱਪਰ ਦਾ ਡੇਢ ਸੌ ਬੰਦਾ ਹੈ ਹੀ ਨਹੀਂ, ਤੇ ਕੁਝ ਬੰਦੇ ਨੇ ਤੁਸੀਂ ਖੁਦ ਅਟੈਕ ਕਰ ਕਰਕੇ ਮਾਰਤੇ।
ਜੀ ਹੂੰ ਜੀ ਜੀ
ਕੱਲ੍ਹ ਇੱਕ ਵੀਡੀਓ ਰਿਲੀਜ਼ ਹੋਈ ਆ, ਇੱਕ ਵਿਅਕਤੀ ਆਉਂਦਾ ਕੈਮਰੇ ਦੇ ਅੱਗੇ, ਹੋ ਸਕਦਾ ਹਮਾਸ ਵਾਲਿਆਂ ਨੇ ਉਹਨੂੰ ਕੀਤਾ ਹੋਵੇ, ਵਾਇਰਲ ਕੀਤਾ ਹੋਵੇ, ਉਹਦੀ ਇੱਕ ਬਾਂਹ ਕੱਟੀ ਗਈ ਆ।
ਹੂੰ ਜੀ ਜੀ
ਤੇ ਉਹ ਬੰਦਾ ਜਦੋਂ ਜਿਸ ਦਿਨ ਸੱਤ ਅਕਤੂਬਰ ਨੂੰ ਹਮਲਾ ਕੀਤਾ ਹਮਾਸ ਨੇ, ਉੱਥੋਂ ਫੜ ਕੇ ਲਿਆਂਦਾ ਤੇ ਉੱਥੇ ਉਹਦਾ ਗੁੱਟ ਵੱਢਿਆ ਗਿਆ। ਤੇ ਉਹ ਬੰਦਾ ਨੇਤਨਯਾਹੂ ਦੇ ਖਿਲਾਫ ਕਹਿ ਰਿਹਾ ਕਿ ਸਾਨੂੰ ਛਡਾਉਣ ਲਈ ਜਾਂ ਸਾਡੇ ਤੇ ਮਤਲਬ ਜਿਹੜੇ ਲੋਕ ਆ ਪਰਿਵਾਰ ਪਿੱਛੇ ਬਚੇ ਆ ਉਹਨਾਂ ਦੇ ਦੁੱਖ ਨੂੰ ਨਹੀਂ ਵੇਖਿਆ ਜਾ ਰਿਹਾ, ਇਹ ਲੜਾਈ ਜਾਣਬੁੱਝ ਕੇ ਲੰਬੀ ਕੀਤੀ ਜਾ ਰਹੀ ਆ।
ਹੂੰ ਜੀ
ਉਹਨੇ ਨੇਤਨਯਾਹੂ ਦੇ ਉੱਤੇ ਕਾਫੀ ਅਟੈਕ ਕੀਤੇ ਆ ਕਿ ਸਾਨੂੰ ਛਡਾਉਣ ਲਈ ਗੰਭੀਰ ਨਹੀਂ ਹੈ ਸਰਕਾਰ, ਜੇ ਸਾਨੂੰ ਛਡਾਉਣਾ ਹੁੰਦਾ ਤੇ ਇਸ ਤਰ੍ਹਾਂ ਦੀ ਲੜਾਈ ਨਾ ਕਰਦੀ।
ਹੂੰ ਜੀ ਜੀ
ਦੂਜੇ ਪਾਸੇ ਉਹ ਖੁਦ ਕਹਿੰਦਾ ਕਿ ਮੈਂ ਕਿੰਨੀ ਵਾਰ ਬਚਿਆ, ਜਦੋਂ ਇਜ਼ਰਾਈਲ ਦੀ ਫੌਜ ਹੀ ਹਮਲਾ ਕਰ ਦਿੰਦੀ ਆ ਸਾਨੂੰ ਲੱਭਣ ਦੇ ਚੱਕਰ 'ਚ, ਤੇ ਸਾਡੇ ਆਪਣੇ ਬੰਦੇ ਜਿਹੜੇ ਇਜ਼ਰਾਈਲੀ ਬੰਦੇ ਆ ਉਹ ਮਾਰੇ ਜਾ ਰਹੇ ਆ।
ਹੂੰ
ਤੇ ਦੂਜੇ ਪਾਸੇ ਹੁਣ ਜਿਹੜੀ ਇਹ ਸਾਊਦੀ ਅਰਬ 'ਚ ਰਿਆਦ ਵਿੱਚ ਹੋ ਰਹੀ ਹੈ ਇੱਕ ਜਿਹੜੀ ਵਿਸ਼ਵ ਇਕਨੋਮਿਕ ਜਿਹੜੀ ਫੋਰਮ ਹੈਗੀ ਆ, ਮਤਲਬ ਵਰਲਡ ਇਕਨੋਮਿਕ ਫੋਰਮ, ਉਹਦੀ ਇੱਕ ਮੀਟਿੰਗ ਹੋ ਰਹੀ ਆ।
ਜੀ ਜੀ ਜੀ
ਉਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਫਲਸਤੀਨੀ ਅਥਾਰਟੀ ਦੇ ਪ੍ਰਧਾਨ ਆ ਮਹਿਮੂਦ ਅਬਾਸ, ਇਹ ਮੈਨੂੰ ਲੱਗਦਾ ਜਿਹੜੀ ਫਲਸਤੀਨ ਅਥਾਰਟੀ ਹੈ ਨਾ, ਥੋੜ੍ਹਾ ਜਿਹਾ ਇਹ ਆਪਣੇ ਦਰਸ਼ਕਾਂ ਲਈ ਆਪਾਂ ਦੱਸ ਦਈਏ, ਇਹ ਹਮਾਸ ਦਾ ਹਿੱਸਾ ਨਹੀਂ ਆ।
ਜੀ ਜੀ ਜੀ
ਫਲਸਤੀਨ ਅਥਾਰਟੀ ਜਿਹੜੀ ਆ ਇਹ ਗਾਜ਼ਾ ਦੇ ਦੂਜੇ ਐਂਡ ਤੇ ਕੰਮ ਕਰਦੀ ਆ ਜਿੱਥੇ ਹਮਾਸ ਦਾ ਕੰਟਰੋਲ ਨਹੀਂ ਆ।
ਹੂੰ ਜੀ
ਤੇ ਇਹ ਜਿਹੜੀ ਆ ਇਹ ਜਿਹੜੀ ਫਿਲਸਤੀਨ ਲਿਬਰੇਸ਼ਨ ਆਰਮੀ ਹੋਇਆ ਕਰਦੀ ਸੀ ਯਾਸਰ ਅਰਾਫਾਤ ਦੀ, ਉਹਨਾਂ ਵੱਲੋਂ ਬਣਾਇਆ ਹੋਇਆ ਗੁੱਟ ਆ, ਜਿਨੇ ਇੱਕ ਸਮਝੌਤਾ ਕਰਕੇ ਇਜ਼ਰਾਈਲ ਨਾਲ ਇੱਕ ਅਥਾਰਟੀ ਬਣਾ ਲਈ ਸੀ।
ਜੀ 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 ਹੂੰ ਜੀ।
ਸੋ ਇਹਨਾਂ ਨੇ ਹੁਣ ਉੱਥੇ ਗੱਲਬਾਤ ਕਰਨੀ ਆ।
ਜੀ।
ਤੇ ਪਿਛਲੇ ਦਿਨਾਂ ਜਿੱਦਾਂ ਮੈਂ ਦੱਸਿਆ ਕਿ ਇੱਕ ਸੌ ਪੰਜਾਹ, ਉਹ ਕਹਿੰਦੇ ਸੀ ਪੰਜਾਹ ਸਾਲ ਤੋਂ ਉੱਪਰ ਛੱਡ ਦਿਓ, ਤੇ ਉਹਨਾਂ ਨੇ ਕਿਹਾ ਸੀ ਫਿਰ ਤੁਸੀਂ ਸਥਾਈ ਜੰਗਬੰਦੀ ਕਰੋ, ਅਸੀਂ ਸਾਰੇ ਛੱਡ ਦਿੰਦੇ ਆ।
ਹੂੰ ਜੀ।
ਤੇ ਇਜ਼ਰਾਈਲ ਇਹ ਗੱਲ ਨੂੰ ਮੰਨਦਾ ਨਹੀਂ, ਉਹ ਕਹਿੰਦਾ ਕਿ ਮੈਂ ਜਿੰਨਾ ਚਿਰ ਹਮਾਸ ਦਾ ਖਾਤਮਾ ਨਹੀਂ ਕਰਦਾ ਲੜਾਈ ਬੰਦ ਨਹੀਂ ਕਰਨੀ।
ਹੂੰ
ਪਰ ਹੁਣ ਜਿਹੜੀ ਦੁਰਗਤ ਹੋ ਰਹੀ ਆ ਉਹਦੀ, ਤੇ ਜਿਸ ਤਰੀਕੇ ਨਾਲ ਬਾਕੀ ਕੰਟਰੀ ਉਹਦਾ ਸਾਥ ਛੱਡ ਰਿਹਾ, ਉਹਦਾ ਵਰਲਡ ਲੈਵਲ ਤੇ ਕ੍ਰਿਟਿਸਿਜ਼ਮ ਹੋ ਰਿਹਾ, ਤੇ ਹੁਣ ਇਹ ਖਬਰਾਂ ਆ ਰਹੀਆਂ ਨੇ ਕਿ ਉਹ ਜੰਗਬੰਦੀ ਲਈ ਕਿਸੇ ਹੱਦ ਤੱਕ ਪੰਜ ਸਾਲ ਲਈ ਕਹਿੰਦਾ ਮੈਂ ਸ਼ਾਂਤੀ ਸਮਝੌਤਾ ਕਰ ਲੈਣਾ।
ਜੀ। ਹੂੰ ਹੂੰ
ਪੰਜ ਸਾਲ ਪਹਿਲਾਂ ਤੇ ਉਹ ਕਹਿੰਦੇ ਮੈਂ ਕਰਨੀ ਨਹੀਂ, ਛੇ ਮਹੀਨੇ ਲਈ ਮੰਨਣ ਨੂੰ ਤਿਆਰ ਨਹੀਂ ਸੀ, ਪਰ ਹੁਣ ਕਹਿੰਦਾ ਪੰਜ ਸਾਲ ਲਈ ਅਸੀਂ ਇਹ ਸਮਝੌਤਾ ਕਰਨ ਨੂੰ ਤਿਆਰ ਹਾਂ।
ਜੀ। ਹਾਂਜੀ।
ਤੇ ਜੇ ਪੰਜ ਸਾਲ ਦਾ ਸਮਝੌਤਾ ਹੋ ਜਾਂਦਾ, ਦੂਜੇ ਪਾਸੇ ਹਮਾਸ ਤੇ ਜਿਹੜੀ ਫਲਸਤੀਨੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਸਟੱਡੀ ਕਰ ਰਹੇ ਹਾਂ, ਦੇਖ ਰਹੇ ਹਾਂ ਵੀ ਇਹ ਸਾਡੇ ਹੱਕ 'ਚ ਹੈ ਕਿ ਨਹੀਂ।
ਹੂੰ ਹੂੰ ਜੀ। ਹੂੰ ਹੂੰ
ਤੇ ਦੂਜੀ ਗੱਲ ਇਹ ਵੀ ਜੇ ਪੰਜ ਸਾਲ ਲਈ ਹਰਿੰਦਰ ਸਮਝੌਤਾ ਹੋ ਜਾਂਦਾ ਤੇ ਪੰਜ ਸਾਲ ਬਾਅਦ ਕਿਹੜੀ ਰਾਜਾ ਕਿਹੜੀ ਪਰਜਾ, ਉਦੋਂ ਨੂੰ ਨੇਤਨਯਾਹੂ ਹੋਰੀਂ ਵੀ ਨਹੀਂ ਹੋਣੇ, ਕੋਈ ਨਵੀਂ ਲੋਕ ਆ ਜਾਣਗੇ, ਨਵੀਂ ਤਰ੍ਹਾਂ ਦੀ ਸੋਚ ਆ ਜਾਊਗੀ, ਨਵੀਆਂ ਗੱਲਾਂ ਹੋਣਗੀਆਂ।
ਹੂੰ ਜੀ।
ਤੇ ਪੰਜ ਸਾਲ ਦਾ ਵੀ ਜੇ ਸਮਝੌਤਾ ਹੋ ਜਾਂਦਾ ਤੇ ਇੱਕ ਮਤਲਬ ਵੱਡੀ ਗੱਲ ਕਹੀ ਜਾ ਸਕਦੀ ਆ।
ਹੂੰ ਜੀ।
ਤੇ ਇਨ ਬਿਟਵੀਨ ਬਹੁਤ ਸਾਰੀਆਂ ਚੇਂਜਸ ਹੋ ਜਾਣਗੀਆਂ, ਯੂ ਐਨ 'ਚ ਵੀ ਇਹ ਮਸਲੇ ਜਾਣਗੇ, ਟੂ ਨੇਸ਼ਨ ਥਿਊਰੀ ਵਾਲਾ ਫਾਰਮੂਲਾ ਵੀ ਸ਼ਾਇਦ ਲਾਗੂ ਹੋ ਜੇ।
ਹੂੰ ਹਾਂਜੀ।
ਤੇ ਬਿਹਤਰ ਇਹੀ ਆ ਕਿ ਇੱਥੇ ਸ਼ਾਂਤੀ ਹੋ ਜੇ, ਕਿਉਂਕਿ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਚੁੱਕਾ।
ਹੂੰ
ਸੋ ਹਮਾਸ ਵਾਲੇ ਵੀ ਕਰਨਾ ਚਾਹੁੰਦੇ ਆ ਤੇ ਹੁਣ ਇਜ਼ਰਾਈਲ ਵੀ ਇੱਥੇ ਸਹਿਮਤ ਹੁੰਦਾ ਨਜ਼ਰ ਆ ਰਿਹਾ।
ਜੀ।
ਇਹਦੇ ਵਿੱਚ ਮਿਸਰ ਤੇ ਜਿਹੜੇ ਹੋਰ ਕੰਟਰੀ ਆ, ਕਤਰ ਤੇ ਮੋਹਰੀ ਹੈ ਹੀ ਆ, ਸਾਊਦੀ ਅਰੇਬੀਆ ਵੀ ਹੁਣ ਉਸ 'ਚ ਸ਼ਾਮਲ ਹੋ ਰਿਹਾ, ਮਿਸਰ ਸ਼ਾਮਲ ਹੋ ਰਿਹਾ, ਤੇ ਹੋਰ ਮੁਲਕ ਜਿਹੜੇ ਅਰਬ ਕੰਟਰੀ ਆ ਉਹਦੇ ਵਿੱਚ ਪਾਰਟੀਸਪੇਸ਼ਨ ਕਰਕੇ ਲੜਾਈ ਸਮਾਪਤ ਕਰਨ 'ਚ ਚਾਹਵਾਨ ਆ।
ਹੂੰ ਜੀ। ਜੀ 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 ਅ, ਅਗਲੀ ਖਬਰ ਜਿਹੜੀ, ਇੱਕ ਜਹਾਜ਼ ਜਿਹੜਾ ਆ ਉਹ ਇਰਾਨ ਨੇ ਫੜਿਆ ਸੀਗਾ, ਉਹਨੂੰ ਉਹਦੇ ਜਿਹੜੇ ਚਾਲਕ ਦਲ ਦੇ ਮੈਂਬਰ ਸੀ ਉਹਨਾਂ ਨੂੰ ਰਿਹਾ ਕਰਨ ਨੂੰ ਤਿਆਰ ਹੈ। ਇਹ ਕੀ ਹੈਗਾ ਪੂਰਾ ਮਾਮਲਾ?
ਇਹ ਹਰਿੰਦਰ ਤੁਹਾਨੂੰ ਯਾਦ ਹੋਣਾ ਪਿਛਲੇ ਹਫਤੇ ਦੀ ਖਬਰ ਹੈ, ਇੱਕ ਜਹਾਜ਼ ਸੀਗਾ ਜਿੱਤੇ ਪੁਰਤਗਾਲ ਦਾ ਝੰਡਾ ਲੱਗਿਆ ਸੀਗਾ, ਉਹਦੇ ਵਿੱਚ ਪੱਚੀ ਕੁ ਵਿਅਕਤੀ ਸਾਡੇ ਭਾਰਤੀ ਵੀ ਸੀ।
ਹਾਂਜੀ। ਜੀ। ਜੀ।
ਇੱਕ ਔਰਤ ਨੂੰ ਤੇ ਛੱਡ ਦਿੱਤਾ ਗਿਆ ਸੀ ਪਹਿਲੇ ਦਿਨਾਂ 'ਚ, ਤੇ ਉਦੋਂ ਤੋਂ ਭਾਰਤ ਵੀ ਬੜਾ ਸਰਗਰਮ ਆ।
ਹੂੰ
ਜਿਹੜੇ ਸਾਡਾ ਵਿਦੇਸ਼ ਮੰਤਰਾਲਾ ਆ ਉਹ ਇਰਾਨ ਦੇ ਨਾਲ ਪਹਿਲੇ ਦਿਨ ਹੀ ਖਬਰਾਂ ਆ ਗਈਆਂ ਸੀ ਅਸੀਂ ਸੰਪਰਕ 'ਚ ਆ ਤੇ ਅਸੀਂ ਆਪਣੇ ਬੰਦੇ ਛਡਾਵਾਂਗੇ।
ਜੀ।
ਤੇ ਉਹ ਪੱਚੀ ਬੰਦਿਆਂ ਦਾ ਕਰੂ ਆ, ਉਹ 'ਚ ਕੁਝ ਬੰਦੇ ਭਾਰਤੀ ਨੇ, ਟੋਟਲ ਪੱਚੀ ਬੰਦੇ ਆ।
ਹੂੰ ਹੂੰ
ਹੁਣ ਇਰਾਨ ਨੇ ਕਿਹਾ ਕਿ ਅਸੀਂ ਉਹ ਪੱਚੀ ਬੰਦੇ ਜਿਹੜੇ ਆ ਉਹਨਾਂ ਨੂੰ ਰਿਲੀਜ਼ ਕਰਨ ਲਈ ਤਿਆਰ ਆ।
ਜੀ।
ਤੇ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਝੰਡਾ ਭਾਵੇਂ ਪੁਰਤਗਾਲ ਦਾ ਲੱਗਿਆ ਹੋਇਆ ਸੀਗਾ, ਇਹ ਜਿਹੜਾ ਜਹਾਜ਼ ਲੀਜ਼ ਤੇ ਲਿਆ ਜਿਹੜੀ ਕੰਪਨੀ ਕੋਲ, ਉਹਦੇ ਵਿੱਚ ਇਜ਼ਰਾਈਲੀ ਇੱਕ ਵਿਅਕਤੀ ਹੈ ਧਨਾਢ ਜਿਹਦਾ ਸ਼ੇਅਰ ਹੈ ਜਾਂ ਉਹਦਾ ਉਹਦੀ ਮਾਲਕੀ ਆ, ਅਸੀਂ ਇਸ ਕਰਕੇ ਇਹ ਲਿਆ ਹੋਇਆ।
ਹੂੰ ਜੀ।
ਜਹਾਜ਼ ਨੂੰ ਛੱਡਣ ਦੀ ਗੱਲ ਤਾਂ ਨਹੀਂ ਆ ਰਹੀ ਅਜੇ, ਪਰ ਉਹ ਕਹਿ ਰਹੇ ਆ ਕਿ ਜਿਹੜੇ ਪੱਚੀ ਲੋਕ ਚਾਲਕ ਦਲ ਨੇ ਨੇ ਉਹਨਾਂ ਨੂੰ ਅਸੀਂ ਛੱਡਣ ਨੂੰ ਤਿਆਰ ਆ।
ਹੂੰ ਜੀ ਜੀ।
ਤੇ ਨਾਲ ਉਹਨਾਂ ਇਹ ਵੀ ਕਿਹਾ ਕਿ ਇਹ ਜਿਹੜਾ ਜਹਾਜ਼ ਇਹਨੂੰ ਐਵੇਂ ਨਹੀਂ ਫੜਿਆ, ਇਹ ਜਿਹੜੇ ਕਾਨੂੰਨ ਹੁੰਦੇ ਆ ਸਮੁੰਦਰ 'ਚ ਸ਼ਿਪਿੰਗ ਕਰਨ ਦੇ ਜਾਂ ਜਿਹੜੇ ਵੀ, ਉਹਦੀ ਇਹ ਉਲੰਘਣਾ ਕਰ ਰਿਹਾ ਸੀਗਾ ਤੇ ਇਸ ਕਰਕੇ ਅਸੀਂ ਇਹਨੂੰ ਅਰੈਸਟ ਕੀਤਾ।
ਜੀ ਜੀ।
ਦੂਜਾ ਉਹਨਾਂ ਦਾ ਟਾਰਗੇਟ ਇਜ਼ਰਾਈਲ ਤੇ ਹੈ ਹੀ।
ਜੀ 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 ਬਿਲਕੁਲ। ਅ, ਅਮੇਠੀ ਰਾਏਬਰੇਲੀ ਦੀ ਗੱਲ ਕਰਦੇ ਹਾਂ ਥੋੜ੍ਹੀ ਜਿਹੀ। ਅਮੇਠੀ ਰਾਏਬਰੇਲੀ ਦੀਆਂ ਸੀਟਾਂ ਦੀ ਗੱਲ ਕਰੀਏ ਤਾਂ ਕਿਵੇਂ ਤੁਸੀਂ ਦੇਖਦੇ ਹੋ ਇਸ ਨੂੰ?
ਹਰਿੰਦਰ, ਕਾਂਗਰਸ ਦੀ ਜਿਹੜੀ ਕੇਂਦਰੀ ਚੋਣ ਕਮੇਟੀ ਹੈ ਨਾ, ਉਹਦੀ ਅੱਜ ਮੀਟਿੰਗ ਵੀ ਹੋਣੀ ਆ ਇਹ ਕਾਫੀ ਦਿਨਾਂ ਦੀ ਚਰਚਾ ਚੱਲ ਰਹੀ ਆ ਕਿ ਜਦੋਂ ਦੂਜੇ ਗੇੜ ਦੀ ਪੋਲਿੰਗ ਖਤਮ ਹੋ ਗਈ, ਜਿਹੜੀ ਕੱਲ ਹੋ ਗਈ ਆ, ਉਹਦੇ ਤੋਂ ਬਾਅਦ ਇਹ ਜੇ ਦੋ ਮਹੱਤਵਪੂਰਨ ਹਲਕੇ ਆ ਯੂਪੀ ਦੇ, ਇਹਨਾਂ ਦੇ ਵਿੱਚ ਹੋ ਸਕਦਾ ਹੈ ਕਿ ਅਮੇਠੀ ਤੋਂ ਦੁਬਾਰਾ ਰਾਹੁਲ ਗਾਂਧੀ ਹੀਰੀ ਆਪਣੇ ਪੇਪਰ ਭਰਨ ਪ੍ਰਧਾਨ ਮੰਤਰੀ ਵੀ ਬਾਰ-ਬਾਰ ਚੈਲੰਜ ਕਰ ਰਹੇ ਕਿ ਅਮੇਠੀ ਤੋਂ ਭਜਾਇਆ ਹੋਇਆ ਤੇ ਅਸੀਂ ਹੁਣ ਉੱਥੋਂ ਵੀ ਭਜਾ ਦੇਣਾ ਜਿੱਥੋਂ ਵਾਇਨਾਡ ਤੋਂ, ਕੇਰਲਾ ਤੋਂ।
ਜੀ। ਜੀ, ਜੀ।
ਤੇ ਦੂਜੇ ਪਾਸੇ ਪ੍ਰਿਯੰਕਾ ਗਾਂਧੀ ਦਾ ਕਾਫੀ ਨਾਂ ਚੱਲ ਰਿਹਾ ਸੀ ਰਾਏਬਰੇਲੀ ਤੋਂ। ਇਹਦੇ ਬਾਰੇ ਕਈ ਖਬਰਾਂ ਨੇ, ਆਪਾਂ ਵੀ ਕੱਲ ਪਰਸੋਂ ਖਬਰ ਕੀਤੀ ਸੀ ਕਿ ਬੀਜੇਪੀ ਵਾਲੇ ਰਾਏਬਰੇਲੀ ਤੋਂ ਜੇ ਪ੍ਰਿਯੰਕਾ ਗਾਂਧੀ ਖੜੀ ਹੁੰਦੀ ਆ ਤੇ ਵਰੁਣ ਗਾਂਧੀ ਨੂੰ ਹੱਲਾਸ਼ੇਰੀ ਦੇ ਰਹੇ ਵੀ ਤੈਨੂੰ ਖਿਲਾਰਦੇ ਆ, ਪਰ ਉਹਦੇ ਵੱਲੋਂ ਇਸ ਕੰਮ ਲਈ ਨਾ ਕੀਤੀ ਜਾ ਰਹੀ ਫਿਲਹਾਲ। ਅੱਗੇ ਪਤਾ ਨਹੀਂ ਹੁੰਦਾ ਸਿਆਸਤ 'ਚ ਕੀ ਹੋ ਜਾਣਾ ਤੇ ਪਵਨ ਖੇੜਾ ਹਰਾਂ ਨੂੰ ਪੁੱਛਿਆ ਸਵਾਲ ਕਿ ਭਈ ਤੁਸੀਂ ਇਹ ਕਿਹਦੇ ਬਾਰੇ ਕੀ ਕਰ ਰਹੇ ਹੋ ਉਹ ਕਹਿੰਦਾ ਜੀ ਜਿਹੜਾ ਇਹ ਨਹਿਰੂ ਪਰਿਵਾਰ ਆ, ਪਹਿਲੀ ਗੱਲ ਤੇ ਰਾਏਬਰੇਲੀ ਤੇ ਅਮੇਠੀ ਪਰਿਵਾਰ ਨਾਲ ਗਾਂਧੀ ਪਰਿਵਾਰ ਦਾ ਪੁਰਾਣਾ ਰਿਸ਼ਤਾ, ਤੇ ਲੋਕ ਉੱਥੇ ਉਹਨੂੰ ਪਸੰਦ ਕਰਦੇ ਆ।
ਜੀ। ਜੀ? ਹਾਂਜੀ,
ਵੈਸੇ ਵੀ ਇਹ ਪਰਿਵਾਰ ਬੜਾ ਹਰਮਨ ਪਿਆਰਾ ਦੇਸ਼ ਭਰ 'ਚ, ਜਿੱਥੋਂ ਵੀ ਕੋਈ ਲੋਕ ਕਹਿੰਦੇ ਆ ਵੀ ਸਾਡੇ ਕੋਲੋਂ ਆ ਕੇ ਲੜੋ, ਉੱਥੇ ਜਾ ਕੇ ਲੜਨ ਨੂੰ ਤਿਆਰ ਆ। ਤੇ ਇਹ ਤੇ ਹਲਕੇ ਹੈ ਹੀ ਉਹਨਾਂ ਦੇ ਪੁਰਾਣੇ ਅਜਮਾਏ ਹੋਏ, ਤੇ ਇਹਨਾਂ ਨਾਲ ਸਾਡਾ ਰਿਸ਼ਤਾ ਆ। ਤੇ ਯੂਪੀ ਇੱਕ ਮਹੱਤਵਪੂਰਨ ਸਟੇਟ ਆ, ਮਹੱਤਵਪੂਰਨ ਇਸ ਕਰਕੇ ਆ ਕਿ ਅੱਸੀ ਸੀਟਾਂ ਜਾਂਦੀਆਂ ਯੂਪੀ ਤੋਂ, ਤੇ ਕਹਿੰਦੇ ਆ ਕਿ ਜੇ ਪਾਰਲੀਮੈਂਟ ਦੇ ਵਿੱਚ ਅੱਸੀ ਸੀਟਾਂ ਵਾਲਾ ਸੂਬਾ, ਜੇ ਕਿਸੇ ਨੇ ਪ੍ਰਾਈਮ ਮਿਨਿਸਟਰ ਬਣਨਾ, ਜੇ ਕਿਸੇ ਨੇ ਸਰਕਾਰ ਬਣਾਉਣੀ ਤੇ ਉਹਨੂੰ ਵਾਇਆ ਯੂਪੀ ਹੋ ਕੇ ਜਾਣਾ ਪਊਗਾ। ਸੋ ਕਹਿੰਦੇ ਵੀ ਸਾਡਾ ਬੜਾ ਪੁਰਾਣਾ ਰਿਸ਼ਤਾ ਯੂਪੀ ਨਾਲ, ਤੇ ਇਹ ਰਿਸ਼ਤਾ ਜਿਹੜਾ ਸਾਡਾ ਲੰਬੇ ਤੱਕ ਨਿਭੂਗਾ। ਸਾਡੀ ਪਾਰਟੀ ਦਾ ਵੀ ਰਿਸ਼ਤਾ ਤੇ ਸਾਡੇ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਦਾ ਵੀ ਇਹਦੇ ਨਾਲ ਗੂੜਾ ਰਿਸ਼ਤਾ।
ਜੀ,
ਇਹ ਖਬਰ ਸੀਗੀ ਜੀ।
ਜੀ ਜੀ ਬਿਲਕੁਲ। ਇੱਕ ਇੰਟਰਨੈਸ਼ਨਲ ਨਿਊਜ਼ ਹੋਰ ਸੀਗੀ, ਉਹ ਲੈ ਲਈਏ। ਰੂਸ ਨੇ ਯੂਕਰੇਨ ਦੇ ਪਾਵਰ ਪਲਾਂਟਾਂ ਦੇ ਉੱਤੇ ਜਿਹੜਾ ਹਮਲਾ ਕੀਤਾ ਆ ਤੇ ਕੁਝ ਡਰੋਨ ਜਿਹੜੇ ਆ ਉਹਨਾਂ ਨੂੰ ਡੇਗਿਆ ਵੀ ਗਿਆ ਆ।
ਹਰਿੰਦਰ, ਆਪਾਂ ਰੋਜ਼ ਇਹ ਖਬਰ ਕਰਦੇ ਹਾਂ ਕਿ ਇੱਕ ਪਾਸੇ ਅਮਰੀਕਾ ਜਿਹੜਾ ਉਹ ਲਗਾਤਾਰ ਜਿਹੜਾ ਉਹ ਹਥਿਆਰ ਸਪਲਾਈ ਕਰ ਰਿਹਾ ਯੂਕਰੇਨ ਨੂੰ, ਦੂਜੇ ਪਾਸੇ ਯੂਕਰੇਨ ਦੀ ਤਬਾਹੀ ਹੋ ਰਹੀ ਹੈ ਬੜੀ ਵੱਡੀ ਪੱਧਰ ਤੇ। ਰਸ਼ੀਆ ਵੀ ਲਗਾਤਾਰ ਜਿਹੜਾ ਉਹ ਕਦੀ ਐਂ ਲੱਗਦਾ ਕਿ ਥੋੜਾ ਰੁਕ ਗਿਆ ਜਾਂ ਥੋੜਾ ਪਿੱਛੇ ਹਟ ਗਿਆ ਕਿਸੇ ਏਰੀਏ ਚੋਂ, ਫਿਰ ਉਹ ਥੋੜੇ ਦਿਨਾਂ ਬਾਅਦ ਹਮਲਾਵਰ ਹੋ ਜਾਂਦਾ। ਨੁਕਸਾਨ ਤੇ ਵੇਖੋ ਲੜਾਈ 'ਚ ਦੋਵਾਂ ਧਿਰਾਂ ਦਾ ਹੁੰਦਾ, ਨੁਕਸਾਨ ਤੇ ਉਹਨਾਂ ਦਾ ਵੀ ਬਹੁਤ ਹੋਇਆ ਵਾ।
ਹਾਂਜੀ।
ਤੇ ਪਰ ਉਹਨਾਂ ਨੇ ਹੁਣ ਇੱਕ ਹਮਲਾ ਜਿਹੜਾ ਕੱਲ ਕੀਤਾ ਆ, ਉਹਦੇ ਨਾਲ ਉਹਨਾਂ ਦੇ ਜਿਹੜੇ ਪਾਵਰ ਸਟੇਸ਼ਨ ਹੈ ਬਿਜਲੀ ਦੇ ਤਿੰਨ ਘੱਟੋ ਘੱਟ ਉਹ ਕਹਿੰਦੇ ਉਡਾ ਦਿੱਤੇ ਆ।
ਜੀ,
ਤੇ ਉਹ ਹੁਣ ਉੱਥੋਂ ਆ ਰਿਹਾ ਕਿ ਮਤਲਬ ਜਿਹੜੇ ਸਾਡੇ ਪਬਲਿਕ ਸਪੇ ਮਤਲਬ ਵਾਰ ਦੇ ਵਿੱਚ ਕੋਈ ਨਿਯਮ ਵੀ ਹੁੰਦੇ ਆ ਨਾ ਕਿ ਲੋਕਾਂ ਨੂੰ ਨਾ ਮਾਰਿਆ ਜਾਵੇ, ਹਸਪਤਾਲਾਂ ਤੇ ਨਾ ਹੋਵੇ, ਜਿਹੜੀ ਉਹਨਾਂ ਦੀ ਬਿਜਲੀ ਦੀ ਸਪਲਾਈ ਉਹ 'ਚ ਵਿਘਨ ਨਾ ਪਵੇ, ਇਹੋ ਜਿਹੀਆਂ ਮਤਲਬ ਖਬਰ ਜਿਹੜੀ ਉਹ ਲਗਾਤਾਰ ਆ ਰਹੀ ਆ।
ਜੀ।
ਤੋ ਜੋ ਵੀ ਆਪਾਂ ਕੱਲ ਵੀ ਗੱਲ ਕਰਦੇ ਸੀ, ਪਰਸੋਂ ਵੀ ਗੱਲ ਕਰਦੇ ਸੀ ਕਿ ਰਸ਼ੀਆ ਪਾਵਰਫੁਲ ਕੰਟਰੀ ਆ, ਬਾਵਜੂਦ ਇਸ ਦੇ ਕਿ ਨਾਟੋ ਵਾਲੇ ਉਹਦੀ ਮਦਦ ਕਰ ਰਹੇ ਆ।
ਹਾਂਜੀ,
ਵੈਸੇ ਉਹ ਹੈ ਵੀ ਆਪਣੀ ਸਹੀ ਗਰਾਊਂਡ ਤੇ ਲੜਾਈ ਲੜ ਰਿਹਾ ਕਿ ਕੋਈ ਵੀ ਕੰਟਰੀ ਬਰਦਾਸ਼ਤ ਨਹੀਂ ਕਰੂਗਾ ਕਿ ਉਹਦੇ ਬਾਰਡਰ ਤੇ, ਉਹਦੇ ਦਰਵਾਜ਼ੇ ਤੇ ਆ ਕੇ ਦੁਸ਼ਮਣ ਆਪਣੀਆਂ ਮਿਜ਼ਾਈਲਾਂ ਬੀੜ ਲੈਣ।
ਜੀ।
ਤੇ ਗੱਲ ਤੇ ਇੰਨੀ ਕੁ ਸੀ ਕਿ ਉਹਨੇ ਕਿਹਾ ਵੀ ਮੈਂ ਇਹ ਕੰਮ ਨਹੀਂ ਕਰਨ ਦੇਣਾ, ਤੂੰ ਨਾਟੋ ਦਾ ਨਾਮ ਮੈਂਬਰ ਬਣ। ਤੇ ਜ਼ੈਲੈਂਸਕੀ ਦੀ ਗਲਤੀ ਨਾਲ ਹੁਣ ਇਹ ਯੂਕਰੇਨ ਜਿਹੜਾ ਕਰੀਮੀਆ ਦੀ ਤਰ੍ਹਾਂ, ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਬਹੁਤੀ ਦੇਰ ਨਹੀਂ ਲੱਗਣੀ, ਇਹ ਰਸ਼ੀਆ ਦਾ ਹਿੱਸਾ ਬਣੂਗਾ।
ਹੂੰ ਹੂੰ ਜੀ ਜੀ
ਲੜਾਈ 'ਚ ਆਖਰਕਾਰ ਜਿੱਤ ਤਾਂ ਰਸ਼ੀਆ ਦੀ ਹੋਣੀ ਆ।
ਜੀ
ਬਾਹਰ ਵਾਲੇ ਮੁਲਕਾਂ ਨੇ ਹਥਿਆਰ ਵੇਚ ਲਏ, ਉਹਨੇ ਆਪਣੀ ਤਬਾਹੀ ਕਰਾ ਲਈ ਤੇ ਰਸ਼ੀਆ ਨੇ ਉਹ ਕਬਜ਼ਾ ਕਰ ਲੈਣਾ।
ਹੂੰ ਹੂੰ ਜੀ
ਤੇ ਬਾਕੀ ਅਮਰੀਕਾ ਦਾ ਤਾਂ ਆਪਾਂ ਨੂੰ ਪਤਾ ਹੀ ਆ ਵੀ ਜਦੋਂ ਹਾਰ ਹੋਣ ਲੱਗਦੀ ਆ ਉਦੋਂ ਭੱਜ ਆਉਂਦੇ ਆ ਚੁੱਕ ਕੇ ਸਮਾਨ ਆਪਣਾ, ਭਾਵੇਂ ਇਹ ਹੋਵੇ ਆਪਣਾ ਅਫਗਾਨਿਸਤਾਨ ਤੇ ਭਾਵੇਂ ਹੋਵੇ ਵੀਅਤਨਾਮ।
ਹੂੰ ਜੀ ਜੀ
ਇੱਕ ਜਗ੍ਹਾ ਥੋੜ੍ਹੀ ਹੋਇਆ, ਬਹੁਤ ਜਗ੍ਹਾ ਹੋਇਆ।
ਜੀ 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 ਜੀ
ਇਰਾਕ ਵਿੱਚ ਇਹਨਾਂ ਨੇ ਕਿੱਡਾ ਵੱਡਾ, ਪਹਿਲੋਂ ਵੱਡੇ ਬੁਸ਼ ਸਾਹਿਬ ਨੇ, ਫਿਰ ਛੋਟੇ ਨੇ ਜੀ, ਉੱਥੇ ਕੈਮੀਕਲ ਹਥਿਆਰ ਆ ਉੱਥੇ ਆ, ਅਜੇ ਤੱਕ ਇੱਕ ਕੈਮੀਕਲ ਹਥਿਆਰ ਨਹੀਂ ਲੱਭਿਆ ਸੀ ਉਹਨਾਂ ਨੂੰ।
ਹੂੰ ਹੂੰ
ਤੇ ਮਤਲਬ ਝੂਠ ਬੋਲ ਕੇ ਹੀ ਇਹ ਉਹਨਾਂ ਮੁਲਕਾਂ ਦੀ ਲੁੱਟ ਕਰਨ ਲਈ, ਉਹਨਾਂ ਦੇ ਜਿਹੜੇ ਖਣਿਜ ਨੇ, ਉਹਨਾਂ ਦਾ ਜਿਹੜਾ ਆਇਲ ਆ, ਖਾੜੀ 'ਚ ਤੇ ਇਹਨਾਂ ਦੀ ਲੜਾਈਆਂ ਸਾਰੀਆਂ ਆਇਲ ਦੀਆਂ ਰਹੀਆਂ ਨੇ, ਤੇ ਬਾਕੀ ਲੜਾਈਆਂ ਲਾ ਕੇ ਰੱਖਦੇ ਆ ਕਿ ਸਾਡੇ ਹਥਿਆਰ ਵਿਕਦੇ ਰਹਿਣ।
ਹੂੰ ਜੀ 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 ਹੂੰ
ਸੋ ਯੂਕਰੇਨ ਤਬਾਹ ਹੋ ਜਾਣਾ ਜਾਂ ਰਸ਼ੀਆ ਦਾ ਹਿੱਸਾ ਬਣ ਜਾਣਾ ਤੇ ਲੱਭਣਾ ਕੁਛ ਨਹੀਂ ਆ ਯੂਕਰੇਨ ਵਾਲਿਆਂ ਨੂੰ, ਜਿਹੜੇ ਇੰਨੇ ਚਿਰ ਦੀ ਲੜਾਈ ਲੜ ਰਹੇ ਆ ਜ਼ੇਲੈਂਸਕੀ ਨਹੀਂ।
ਜੀ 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 ਹੂੰ
ਤੇ ਅਮਰੀਕਾ ਨੇ ਆਪਣੇ ਹਥਿਆਰ ਵੇਚ ਲਏ, ਉਹਨਾਂ ਨੂੰ ਕਰਜ਼ਾਈ ਕਰ ਲਿਆ। ਮੰਨ ਲਓ ਯੂਕਰੇਨ ਨੂੰ ਰਸ਼ੀਆ ਆਪਣਾ ਹਿੱਸਾ ਨਹੀਂ ਵੀ ਬਣਾਉਂਦਾ, ਤੇ ਜਿੰਨੇ ਵੱਡੇ ਕਰਜ਼ੇ ਥੱਲੇ ਉਹ ਆ ਗਿਆ ਹੋਵੇਗਾ ਹੁਣ, ਉਹ ਤੇ ਆਉਣ ਵਾਲੀ ਪੰਜਾਹ ਸਾਲ ਉਹ ਚੋਂ ਨਹੀਂ ਨਿਕਲ ਸਕਣਾ।
ਜੀ ਹੂੰ ਹੂੰ
ਯੂਕਰੇਨ ਦਾ ਲੋਕਾਂ ਦਾ ਰਹਿਣਾ ਸਹਿਣਾ ਜਿਹੜਾ ਉਹ ਦੁੱਭਰ ਹੋ ਜਾਣਾ।
ਹੂੰ ਬਿਲਕੁਲ ਹੈ, ਬਿਲਕੁਲ।
ਸੋ ਇਹ ਲੜਾਈਆਂ ਤੇ ਹਮੇਸ਼ਾ ਤੁਹਾਨੂੰ ਪਤਾ ਵੀ ਇਹ ਨੁਕਸਾਨ ਹੀ ਕਰਦੀਆਂ ਲੋਕਾਂ ਦਾ।
ਹੂੰ ਹੂੰ ਜੀ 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 ਬਿਲਕੁਲ। ਭਾਰਤੀ ਜਨਤਾ ਪਾਰਟੀ ਦੇ ਬੀਕਾਨੇਰ ਤੋਂ ਘੱਟ ਗਿਣਤੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਉਸਮਾਨ ਗਨੀ ਨੂੰ ਪੁਲਿਸ ਨੇ ਜਿਹੜਾ ਆ ਉਹ ਗ੍ਰਿਫਤਾਰ ਕੀਤਾ। ਮਾਮਲਾ ਕੀ ਹੈ ਪੂਰਾ?
ਮਾਮਲਾ ਹਰਿੰਦਰ ਇਹ ਆ ਕਿ ਮਤਲਬ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ, ਬਾਹਰ ਵਾਲਿਆਂ ਵਿਰੋਧੀਆਂ ਨੂੰ ਤੇ ਕਰਨਾ ਹੀ ਹੁੰਦਾ, ਉਹ ਆਪਣੇ ਲੋਕਾਂ ਨੂੰ ਵੀ ਬਰਦਾਸ਼ਤ ਨਹੀਂ ਕਰਦੀਆਂ ਕਿ ਉਹ ਵਿਦਨ ਪਾਰਟੀ ਕੋਈ ਡੈਮੋਕ੍ਰੇਸੀ ਰਹੀ ਨਹੀਂ ਨਾ ਅਸਲ 'ਚ, ਤੇ ਵੀ ਉਹ ਸੱਚ ਬੋਲਦੇ ਆ ਜਾਂ ਕੋਈ ਇਹੋ ਜਿਹੀ ਗੱਲ ਕਰਦੇ ਆ ਤੇ ਉਹਨਾਂ ਨੂੰ ਵੀ ਕੱਢ ਦਿੱਤਾ ਜਾਂਦਾ।
ਜੀ ਜੀ ਹੂੰ ਜੀ
ਇਸ ਤਰ੍ਹਾਂ ਦੀ ਇਹ ਖਬਰ ਆ ਕਿ ਉਂਝ ਵੀ ਵੈਸੇ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਮੁਸਲਮਾਨਾਂ ਨੂੰ ਨਿਸ਼ਾਨੇ ਤੇ ਲੈ ਰਹੀ ਆ। ਕੁਝ ਮੁਸਲਮਾਨ ਜਿਹੜੇ ਆ ਉਹ ਜਾਂ ਡਰ ਕੇ ਜਾਂ ਕਹਿ ਲਓ ਵੀ ਹਰ ਤਰ੍ਹਾਂ ਦੇ ਲੋਕ ਹੁੰਦੇ ਹਰ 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 ਫਿਰਕੇ 'ਚ, ਹਰ ਭਾਈਚਾਰੇ 'ਚ।
ਜੀ ਹਾਂਜੀ ਬਿਲਕੁਲ।
ਹੁਣ ਸਿੱਖ ਭਾਈਚਾਰੇ 'ਚ ਵੀ ਤੇ ਇਹ ਗੱਲ ਦੀ ਚਰਚਾ ਨਾ ਕਿ ਆਰ ਐਸ ਐਸ ਸਿੱਖੀ ਨੂੰ ਖਤਮ ਕਰਨਾ ਚਾਹੁੰਦੀ ਆ, ਆਪਣੇ ਕਲਾਵੇ 'ਚ ਲੈਣਾ ਚਾਹੁੰਦੀ ਆ।
ਹੂੰ ਜੀ ਹੂੰ
ਤੇ ਸਾਡੇ 'ਚੋਂ ਹੀ, ਸਿੱਖ ਭਾਈਚਾਰੇ 'ਚੋਂ ਹੀ ਕਿੰਨੇ ਲੋਕ ਆ, ਕੈਪਟਨ ਦਾ ਪਰਿਵਾਰ ਲਾ ਲਓ, ਵੱਡੇ ਵੱਡੇ ਲੋਕ ਜਿਹੜੇ ਆ ਉਹ ਉਹਨਾਂ ਦੀਆਂ ਬਾਹਾਂ ਬਣੇ ਹੋਏ ਆ।
ਹੂੰ ਜੀ ਜੀ
ਵੀ ਜੇ ਲੱਗਦਾ ਕਿ ਤੁਹਾਡੇ ਧਰਮ ਨੂੰ ਉਹਨਾਂ ਤੋਂ ਖਤਰਾ, ਤੇ ਤੁਸੀਂ ਉਹਨਾਂ ਦੇ ਨਾਲ ਕਿੱਦਾਂ ਜਾ ਸਕਦੇ ਹੋ?
ਹੂੰ
ਤੁਹਾਡੀ ਕੋਈ ਉਹਨਾਂ ਨਾਲ ਵਿਚਾਰਧਾਰਕ ਸਾਂਝ ਹੀ ਨਹੀਂ ਆ।
ਜੀ
ਇਹੋ ਕੁਝ ਆਪਣੇ Punjab ਵਾਲਾ ਅਕਾਲੀ ਦਲ ਕਰਦਾ ਰਿਹਾ।
ਜੀ
ਸੋ ਇਹ ਬੀਕਾਨੇਰ ਦਾ ਤੁਹਾਨੂੰ ਯਾਦ ਹੋਣਾ, ਤਿੰਨ ਚਾਰ ਦਿਨ ਪਹਿਲਾਂ ਮੁਸਲਮਾਨਾਂ ਦੇ ਖਿਲਾਫ ਇੱਕ ਬਿਆਨ ਦਿੱਤਾ ਸੀ ਕਿ ਕਾਂਗਰਸ ਜਿਹੜੀ ਆ ਉਹ ਤੁਹਾਡੇ ਅਧਿਕਾਰ ਖੋਹ ਕੇ ਮੁਸਲਮਾਨਾਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਨਿਆਣੇ ਬਹੁਤੇ ਪੈਦਾ ਕਰਦੇ ਆ ਤੇ ਮੁਸਲਮਾਨਾਂ 'ਚ ਵੰਡ ਦੇਣਾ ਚਾਹੁੰਦੀ ਆ।
ਹੂੰ ਜੀ ਜੀ ਜੀ
ਮੰਗਲ ਸੂਤਰ ਵਾਲਾ ਬਿਆਨ ਸੀ, ਲਗਾਤਾਰ ਬਿਆਨ ਆਏ ਸੀ ਪ੍ਰਧਾਨ ਮੰਤਰੀ ਦੇ।
ਹੂੰ
ਤੇ ਇਹ ਬੰਦਾ ਜਿਹੜਾ ਆ, ਇਹਨਾਂ ਦਾ ਨਾਂ ਹੈਗਾ ਉਸਮਾਨ ਗਨੀ।
ਜੀ
ਤੇ ਇਹ ਭਾਰਤੀ ਜਨਤਾ ਪਾਰਟੀ ਦਾ ਆਪਣਾ ਹੀ ਬੰਦਾ, ਇਹਨੇ ਕਿਹਾ ਹੈ ਵੀ ਇਹ ਜਿਹੜੇ ਵਾਹਯਾਤ ਜੇ ਬਿਆਨ ਦੇ ਰਹੇ ਆ ਪ੍ਰਧਾਨ ਮੰਤਰੀ, ਇਹ ਬਿਲਕੁਲ ਗਲਤ ਗੱਲ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ।
ਹੂੰ
ਉਹਨਾਂ ਸ਼ਬਦ ਵਰਤਿਆ ਵਾਹਯਾਤ, ਜਿਹੜਾ ਸ਼ਾਇਦ ਉਹਨਾਂ ਨੂੰ ਬੁਰਾ ਲੱਗਿਆ ਹੋਵੇ, ਬੇਤੁਕੇ ਤੇ ਵਾਹਯਾਤ ਸ਼ਬਦ ਉਹਨਾਂ ਕਿਹਾ।
ਜੀ। ਹੂੰ ਹੂੰ ਜੀ ਜੀ ਜੀ।
ਤੇ ਉਹ ਕਹਿੰਦਾ ਕਿ ਪਾਰਟੀ, ਭਾਰਤੀ ਜਨਤਾ ਪਾਰਟੀ ਕਿਸੇ ਇੱਕ ਬੰਦੇ ਦੀ ਥੋੜ੍ਹੀ ਆ, ਭਾਰਤੀ ਜਨਤਾ ਪਾਰਟੀ ਦੇ ਅਸੀਂ ਵੀ ਮੈਂਬਰ ਆ, ਸਾਡਾ ਵੀ ਹੱਕ ਬਣਦਾ ਵੀ ਸਹੀ ਗੱਲ ਕਰੋ, ਜਿਹੜੀ ਗਲਤ ਹੈ ਉਹ ਗਲਤ ਹੈ।
ਹੂੰ ਹੂੰ
ਤੇ ਉਹਨੂੰ ਉਹਨਾਂ ਪਾਰਟੀ ਚੋਂ ਕੱਢਤਾ ਛੇ ਸਾਲ ਲਈ ਪਹਿਲਾਂ ਤਾਂ। ਤੇ ਉਹ ਜਦੋਂ ਪਾਰਟੀ ਚੋਂ ਕੱਢਿਆ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਤੁਸੀਂ ਜੀਂਦੇ ਹੋ ਤੇ ਜਿੰਦਾ ਹੋਣ ਦਾ ਸਬੂਤ ਤੇ ਦੇਣਾ ਚਾਹੀਦਾ ਵੀ ਜੇ ਗਲਤ ਹੈ ਗਲਤ ਹੈ।
ਹੂੰ ਜੀ।
ਤੇ ਉਹਦੇ ਉਹ ਕਿਉਂਕਿ ਅੜਿਆ ਰਿਹਾ ਆਪਣੇ ਬਿਆਨ ਤੇ, ਤੇ ਹੁਣ ਉਹਦੀ ਅਰੈਸਟ ਹੋ ਗਈ ਆ, ਉਹਨੂੰ ਜੇਲ੍ਹ 'ਚ ਸੁੱਟਣਗੇ, ਉੱਤੇ ਕੇਸ ਪਾਉਣਗੇ, ਹਥਿਆਰ ਪਾ ਦੇਣਗੇ, ਕੁਝ ਪਾ ਦੇਣਗੇ, ਜਿੱਦਾਂ ਸਭ ਜਗ੍ਹਾ ਹੋ ਰਿਹਾ, ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਊਗੀ।
ਹੂੰ ਹੂੰ ਹੂੰ
ਯਾਨੀ ਕਿ ਪਾਰਟੀਆਂ ਦੇ ਅੰਦਰ ਵੀ ਕ੍ਰਿਟਿਸਿਜ਼ਮ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ।
ਹੂੰ ਜੀ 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 ਬਿਲਕੁਲ। ਥੋੜ੍ਹੀ ਜਿਹੀ Punjab ਦੀ ਗੱਲ ਜਿਹੜੀ ਹੈ ਨਾਲ ਨਾਲ ਕਰਦੇ ਜਾਈਏ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਚੋਣ ਲੜਨ ਦੇ ਨਾਲ ਕਹਿੰਦੇ ਆ ਕਿ ਸਮੀਕਰਨ ਜਿਹੜੇ ਆ ਉਹ ਬਦਲਦੇ ਨਜ਼ਰ ਆ ਰਹੇ ਆ।
ਹਾਂਜੀ ਬਿਲਕੁਲ, ਇਹ ਕਾਫੀ ਦਿਨਾਂ ਤੋਂ ਚਰਚਾ ਤੇ ਚੱਲ ਰਹੀ ਸੀ ਕਿ ਅੰਮ੍ਰਿਤਪਾਲ ਸ਼ਾਇਦ ਸੰਗਰੂਰ ਤੋਂ ਆ ਕੇ ਲੜਨਗੇ, ਸਮੀਕਰਨ ਤੇ ਬਦਲਣਗੇ, ਪਰ ਸਮੀਕਰਨਾਂ ਤੋਂ ਪਹਿਲਾਂ ਜੇ ਵੇਖੀਏ ਥੋੜ੍ਹਾ ਜਿਹਾ, ਅੰਮ੍ਰਿਤਪਾਲ ਹੀ ਕਹਿੰਦੇ ਹੁੰਦੇ ਸੀਗੇ ਕਿ ਮੈਂ ਜਿਹੜਾ ਪਾਸਪੋਰਟ ਹੈ ਸਿਰਫ ਟਰੈਵਲ ਕਰਨ ਲਈ ਰੱਖਿਆ, ਮੈਂ ਨਹੀਂ ਭਾਰਤ ਦਾ ਕੋਈ ਲੱਗਦਾ।
ਜੀ। ਹੂੰ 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 ਹੂੰ
ਤੇ ਮੈਂ ਉਹ ਖਾਲਿਸਤਾਨ ਦੀ ਗੱਲ ਕਰਦੇ ਸੀ ਤੇ ਭਾਰਤ ਦੇ ਅਗੇਂਸਟ ਉਹ ਵੀ ਉਸ ਤਰ੍ਹਾਂ ਦਾ ਹੀ ਪ੍ਰੋਪੇਗੈਂਡਾ ਕਰਦੇ ਸੀ ਜਿੱਦਾਂ ਦਾ ਮੁਸਲਮਾਨਾਂ ਖਿਲਾਫ ਬੀਜੇਪੀ ਕਰਦੀ ਆ।
ਹਾਂਜੀ। ਜੀ ਜੀ।
ਤੇ ਉਹ ਕਹਿੰਦੇ ਸੀ ਕਿ ਮੈਂ ਕਦੀ ਵੀ, ਜਦੋਂ ਉਹਨਾਂ ਨੂੰ ਕੋਈ ਕਹਿੰਦਾ ਸੀ ਤੁਸੀਂ ਸਿਆਸਤ ਜਾਓਗੇ, ਕਹਿੰਦਾ ਹੋ ਹੀ ਨਹੀਂ ਸਕਦਾ, ਮੈਂ ਇਹਨਾਂ ਦੇ ਸੰਵਿਧਾਨ ਥੱਲੇ ਕਰਾਂ।
ਹੂੰ ਜੀ।
ਪਹਿਲੀ ਗੱਲ ਤੇ ਹੁਣ ਇਹੀ ਆ ਕਿ ਅੰਮ੍ਰਿਤਪਾਲ ਹੋਰਾਂ ਨੇ ਬੰਦੀਆਂ ਬੰਦੀ ਸਿੰਘਾਂ ਦੀਆਂ ਮੰਗਾਂ ਤੇ ਹੋਰ ਮੰਗਾਂ ਤੇ ਇਹੋ ਜਿਹੀਆਂ ਤੇ ਈਵਨ ਕਹਿਣ ਨੂੰ ਤੇ ਉਹ ਕਹਿੰਦੇ ਸੀ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਕਰ ਰਹੇ ਹਾਂ, ਗੁਰਦੁਆਰਾ ਪ੍ਰਬੰਧ 'ਚ ਦਖਲ ਦਿੱਤਾ, ਜਿੱਦਾਂ ਜਲੰਧਰ ਜਾ ਕੇ ਉਹਨਾਂ ਕੁਰਸੀਆਂ ਮੇਜ਼ ਤੋੜੇ ਸੀ, ਫਿਰ ਅਜਨਾਲੇ ਵਾਲੀ ਘਟਨਾ ਹੋਈ ਤੇ ਉਸ ਤੋਂ ਬਾਅਦ ਉਹਨਾਂ ਦੀ ਅਰੈਸਟ ਹੋਈ।
ਹੂੰ ਹੂੰ ਜੀ। ਹਾਂਜੀ ਹਾਂਜੀ ਬਿਲਕੁਲ। ਜੀ।
ਤੇ ਬੰਦੀ ਤੇ ਵਿਚਾਰੇ ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਜਿਹੜੇ ਬੰਦੀ ਸਿੱਖ ਆ ਜੇਲ੍ਹਾਂ 'ਚ ਗਲ ਰਹੇ ਆ, ਉਹਨਾਂ ਲਈ ਆਵਾਜ਼ ਤੇ ਕਈ ਜਣੇ ਉਠਾਉਂਦੇ ਆ, ਪਰ ਆਵਾਜ਼ ਉਸ ਤਰ੍ਹਾਂ ਇਕੱਠੇ ਹੋ ਕੇ ਨਹੀਂ ਉਠਾਈ ਜਾਂਦੀ ਕਿ ਸਰਕਾਰਾਂ ਤੇ ਕੋਈ ਅਸਰ ਹੋਵੇ।
ਜੀ। ਹੂੰ
ਕਹਿਣ ਨੂੰ ਤੇ ਸਿਮਰਨਜੀਤ ਮਾਨ ਵੀ ਕਹਿੰਦੇ ਆ, ਤੇ ਉਹਨਾਂ ਲੋਕਾਂ ਦੇ ਸਿਰ ਤੇ ਸਿਮਰਨਜੀਤ ਮਾਨ ਦੀ ਸਿਆਸਤ ਚੱਲ ਰਹੀ ਹੈ ਇੰਨੇ ਸਾਲਾਂ ਦੀ।
ਹੂੰ ਜੀ।
ਆਪ ਉਹ ਤੇ ਉਹਨਾਂ ਦਾ ਬੇਟਾ, ਹੁਣ ਉਹਨਾਂ ਦੇ ਬੇਟੇ ਦੀ ਗੱਲ ਕਰੀਏ ਜਿਹੜਾ ਅੰਮ੍ਰਿਤਸਰ ਤੋਂ ਖੜਾ ਇਮਾਨ ਸਿੰਘ,
ਇਮਾਨ ਸਿੰਘ ਮਾਨ। ਹੂੰ
ਤੁਸੀਂ ਦੱਸੋ ਵੀ ਇਮਾਨ ਸਿੰਘ ਮਾਨ ਨੇ ਅਜੇ ਤੱਕ ਉਹਦੀ ਕੀ ਕੰਟਰੀਬਿਊਸ਼ਨ ਹੈ Punjab 'ਚ, ਕਿ ਸਿਆਸਤ ਵਿੱਚ ਉਹਦੀ ਕੀ ਕੰਟਰੀਬਿਊਸ਼ਨ ਆ, ਜਾਂ ਉਹਦੀ ਕੋਈ ਕੋਈ ਲੋਕ ਭਲਾਈ ਦੇ ਕੰਮਾਂ 'ਚ ਕੰਟਰੀਬਿਊਸ਼ਨ ਆ ਜਾਂ ਕਿਤੇ ਹੋਰ ਆ।
ਹੂੰ ਜੀ
ਤੇ ਉਹ ਜਿਹੜਾ ਇਹ ਫੰਡ ਆਉਂਦਾ ਪਾਰਟੀ ਨੂੰ ਖਾਲਿਸਤਾਨ ਦੇ ਨਾਂ ਤੇ, ਉਹ ਟੱਬਰ ਐਸ਼ਾਂ ਕਰਦੇ ਆ।
ਜੀ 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 ਬਿਲਕੁਲ।
ਕਿਸੇ ਨੇ ਕੋਈ ਰਾਹ ਚੁਣਿਆ, ਕਿਸੇ ਨੇ ਕੋਈ ਚੁਣਿਆ, ਕੋਈ ਤਾਕਤ ਜਾ ਕੇ ਕਰਦਾ, ਕੋਈ ਲੋਕਾਂ ਨੂੰ ਬੁੱਧੂ ਬਣਾ ਕੇ ਜਿਹੜਾ ਪੈਸਾ ਇਕੱਠਾ ਕਰਦਾ, ਤੇ ਉਹ ਮਜ਼ੇ ਲੈਂਦੇ ਆ, ਮਹਿੰਗੀਆਂ ਗੱਡੀਆਂ ਤੇ ਸਰਦਾਰੀਆਂ ਭੋਗਦੇ ਆ, ਤੇ ਲੋਕ ਕਮਲੇ ਬਣੇ ਰਹਿੰਦੇ ਆ।
ਹੂੰ ਜੀ। ਜੀ। ਹੂੰ
ਹੁਣ ਹਾਲਾਤ ਇਹ ਆ ਕਿ ਸਿਮਰਨਜੀਤ ਮਾਨ ਹੋਰਾਂ ਨੇ ਕੈਂਡੀਡੇਟ ਉੱਤੇ ਖੜਾ ਕੀਤਾ ਹੋਇਆ ਆਪਣਾ ਖਡੂਰ, ਤੇ ਉਹ ਕੈਂਡੀਡੇਟ ਵੀ ਕਹਿੰਦਾ ਕਿ ਜੇ ਅੰਮ੍ਰਿਤਪਾਲ ਆਉਂਦਾ ਆ, ਹੁਣ ਤੇ ਆ ਹੀ ਗਿਆ, ਤੇ ਮੈਨੂੰ ਜੇ ਹੁਕਮ ਕਰੂਗੀ ਪਾਰਟੀ ਤੇ ਮੈਂ ਆਪਣਾ ਕੈਂਡੀਡੇਚਰ ਜਿਹੜਾ ਵਾਪਸ ਲੈ ਲੂੰਗਾ।
ਜੀ ਜੀ। ਜੀ। ਜੀ।
ਚਲੋ ਸਿਮਰਨਜੀਤ ਮਾਨ ਹੋਰਾਂ ਦੀ ਤੇ ਉਹਨਾਂ ਨਾਲ ਇੱਕੋ ਗੱਲ ਰਲਦੀ ਆ, ਲਗਭਗ ਇੱਕੋ ਜਿਹੇ ਉਹਨਾਂ ਦੇ ਇਸ਼ੂ ਆ ਤੇ ਇੱਕੋ ਜਿਹੀ ਸੋਚ ਆ, ਉਹ ਤੇ ਕਰ ਲੈਣਗੇ।
ਹੂੰ ਜੀ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਆ, ਉਹਨਾਂ ਵੱਲੋਂ ਅਜੇ ਡਿਸਾਈਡ ਨਹੀਂ ਕੀਤਾ ਜਾ ਰਿਹਾ।
ਜੀ ਜੀ।
ਉਹ 'ਚ ਵੀ ਕਹਿੰਦੇ ਆ ਕਿ ਬੜੀ ਅਜੀਬ ਗੱਲ ਆ
ਜੀ।
ਖਡੂਰ ਹਲਕੇ ਤੋਂ ਉਹ ਡਿਸਾਈਡ ਨਹੀਂ ਸੀ ਕਰ ਪਾ ਰਹੇ। ਇੱਕ ਪਾਸੇ ਉਹਨਾਂ ਦਾ ਸਾਲਾ ਹੈ ਬਿਕਰਮ ਮਜੀਠੀਆ, ਉਹਨਾਂ ਦਾ ਹੱਕ ਜ਼ਿਆਦਾ ਦੱਸਿਆ ਜਾ ਰਿਹਾ, ਪਰ ਦੂਜੇ ਪਾਸੇ ਉਹ ਹਲਕਾ ਪੈਂਦਾ ਆ ਕੈਰੋਂ ਪਰਿਵਾਰ 'ਚ, ਤੇ ਆਦੇਸ਼ ਪ੍ਰਤਾਪ ਵੀ ਵਿੱਚੋਂ ਇੰਟਰਸਟਡ ਸੀ ਤੇ ਖੁਦ ਮਤਲਬ ਧਰਮ ਸੰਕਟ ਬਣਿਆ ਹੋਇਆ ਸੀ ਸੁਖਬੀਰ ਬਾਦਲ ਲਈ ਵੀ ਕਿ ਉਹ ਜੀਜੇ ਵੱਲ ਜਾਣ ਕਿ ਸਾਲੇ ਵੱਲ ਜਾਣ, ਤੇ ਉਹ ਕਿਤੇ ਲੱਗਦਾ ਹੈ ਕਿ ਉਹਨਾਂ ਨੂੰ ਇੱਥੋਂ ਰਾਹਤ ਮਿਲ ਜੂਗੀ ਵੀ ਚਲੋ ਬਹਾਨਾ ਮਿਲ ਗਿਆ, ਕੋਈ ਵੀ ਨਾ ਜਾਵੇ ਤੇ ਅੰਮ੍ਰਿਤਪਾਲ ਨੂੰ ਸਪੋਰਟ ਕਰ ਦਿੰਦੇ ਆ।
ਜੀ ਜੀ, ਹੂੰ ਜੀ, ਜੀ, ਜੀ ਜੀ, ਹੂੰ ਜੀ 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 ਹਾਂਜੀ।
ਜੇ ਅਕਾਲੀ ਦਲ ਉਹਨਾਂ ਦੀ ਪਿੱਠ ਤੇ ਆ ਜਾਂਦਾ ਤੇ ਫੇਰ ਜਿਹੜਾ ਆ ਤੁਸੀਂ ਵੇਖ ਲਓ, ਪਿਛਲੀ ਵਾਰ ਬੀਬੀ ਖਾਲੜਾ ਖੜੀ ਸੀ ਤੇ ਢਾਈ ਲੱਖ ਦੇ ਕਰੀਬ ਇੱਕ ਫਿਗਰ ਸੀ, ਮੈਂ ਹੁਣ ਸਾਹਮਣੇ ਨਹੀਂ ਲੈ ਕੇ ਆਇਆ, ਵੋਟਾਂ ਲੈ ਗਏ ਸੀਗੇ।
ਜੀ, ਹਾਂਜੀ, ਜੀ।
ਤੇ ਜੇ ਉਹ ਬੀਬੀ ਖਾਲੜਾ ਵਾਲੀਆਂ ਵੋਟਾਂ ਜੋੜ ਲਈਏ ਤੇ ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਉਦੋਂ ਵੋਟਾਂ ਲੈ ਗਿਆ ਸੀਗਾ, ਇਹਨਾਂ ਦੋ ਨੂੰ ਜੋੜ ਲਈਏ ਤੇ ਜੇਤੂ ਉਮੀਦਵਾਰ ਬਣਦਾ ਸੀਗਾ।
ਜੀ, ਹੂੰ
ਤੇ ਅੰਮ੍ਰਿਤਪਾਲ ਦੇ ਆਉਣ ਤੋਂ ਬਾਅਦ ਕਾਫੀ ਸਮੀਕਰਨ ਬਦਲਣਗੇ।
ਜੀ।
ਦੂਜੇ ਪਾਸੇ ਖਹਿਰਾ ਸਾਹਿਬ ਦਾ ਬਿਆਨ ਆ ਗਿਆ ਇੱਕ ਅਜੀਬ।
ਹੂੰ ਸੁਖਪਾਲ ਖਹਿਰਾ।
ਖਹਿਰਾ ਸਾਹਿਬ ਨੂੰ ਪੁੱਛਿਆ ਵੀ ਉੱਥੇ ਅੰਮ੍ਰਿਤਪਾਲ ਆ ਰਿਹਾ, ਤੁਹਾਡਾ ਇੱਥੇ ਕੀ ਕਮੈਂਟ ਆ?
ਹੂੰ
ਉਹ ਕਹਿੰਦੇ ਕਮੈਂਟ ਮੈਂ ਕੀ ਦੇਣਾ, ਮੈਂ ਤੇ ਜਾ ਕੇ ਉਹਦੀ ਖਾਤਰ ਪ੍ਰਚਾਰ ਵੀ ਕਰੂੰਗਾ ਜੇ ਉਹ ਆਉਂਦਾ ਤਾਂ।
ਹਾਂਜੀ ਜੀ।
ਹੁਣ ਵੇਖੋ, ਇੱਕ ਪੋਲੀਟੀਕਲ ਪਾਰਟੀ ਦੇ ਵੱਲੋਂ ਚ ਗਏ ਆ।
ਹੂੰ
ਅੱਜ ਕੱਲ੍ਹ ਉਹੀ ਜਿਹੜੀ ਰੋਜ਼ ਗੱਲ ਕਰਦੇ ਆ ਨਾ, ਕਿਸੇ ਪੋਲੀਟੀਕਲ ਪਾਰਟੀ ਦੀ ਨਾ ਫਿਲਾਸਫੀ ਆ ਨਾ ਉਹਨਾਂ ਦੇ ਲੀਡਰਾਂ ਦੀ, ਸਭ ਜਗ੍ਹਾ ਖੁਦਗਰਜੀ ਅਪਰਚੂਨਿਸਟ ਜਿਹੜੇ ਲੋਕ ਆ ਉਹ ਬੈਠੇ ਹੋਏ ਆ।
ਜੀ, ਹੂੰ ਜੀ।
ਹੁਣ ਖਹਿਰਾ ਸਾਹਿਬ ਨੂੰ ਲੱਗਦਾ ਕਿ ਮੇਰੀ ਪਾਪੂਲੈਰਿਟੀ ਤਾਂ ਹੋਈ ਕਿ ਮੈਂ ਬੰਦੀ ਸਿੰਘਾਂ ਦੀ ਆਵਾਜ਼ ਉਠਾਈ, ਮੈਂ ਬੇਅਦਬੀਆਂ ਵਾਲੇ ਕੰਮ 'ਚ ਗਿਆ।
ਜੀ ਹੂੰ
ਤੁਹਾਨੂੰ ਪਤਾ ਪਿਛਲੀ ਵਾਰ ਜਦੋਂ ਇਹ ਗਏ ਸੀ ਬਹਿਬਲ ਕਲਾਂ ਗੋਲੀ ਕਾਂਡ ਵਾਲੀ ਇੱਕ ਵੱਡੀ ਕਾਨਫਰੰਸ 'ਚ, ਤੇ ਉਦੋਂ ਇਹਨਾਂ ਨੇ ਇਹ ਨਾ ਕਾਂਗਰਸੀ ਹੁੰਦੇ ਸੀ ਤੇ ਉਧਰੋਂ ਬਾਹਰ ਕੱਢੇ ਹੋਏ ਸੀ ਆਪ ਵਾਲਿਆਂ ਦੇ, ਇਹਨਾਂ ਨੇ ਕੋਈ Punjab ਏਕਤਾ ਪਾਰਟੀ ਬਣਾਈ ਹੋਈ ਸੀਗੀ, ਉਹਦੇ ਵੱਲੋਂ ਖੜੇ ਹੋ ਗਏ ਸੀ ਬਠਿੰਡਿਓਂ ਜਾ ਕੇ, ਤੇ ਵੋਟਾਂ ਪਈਆਂ ਉਹਨਾਂ ਨੂੰ ਸਾਰੀਆਂ ਵੀਹ ਪੱਚੀ ਹਜ਼ਾਰ।
ਹਾਂਜੀ, ਜੀ ਜੀ ਹਾਂਜੀ ਹਾਂਜੀ ਜੀ, ਹੂੰ
ਤੇ ਪਰ ਇਹਨਾਂ ਨੂੰ ਇੰਝ ਲੱਗਦਾ ਕਿ ਮੇਰੀ ਮੇਰੀ ਸਿਆਸਤ ਤਾਂ ਅੱਗੇ ਚੱਲ ਸਕਦੀ ਬਹੁਤਾ ਚਿਰ ਜੇ ਮੈਂ Punjab ਦੇ ਸਿੱਖਾਂ ਦੀ ਉਸ ਪੈਤੜੇ ਤੋਂ ਗੱਲ ਕਰਾਂ ਜਿਹੜਾ ਅਕਾਲੀ ਕਰਦਾ, ਉਹ ਤੋਂ ਵੀ ਅੱਗੇ ਹੋ ਕੇ ਕਰਾਂ।
ਜੀ, ਜੀ ਜੀ ਜੀ।
ਜੀਵਨ ਕਿ ਸਿਮਰਨਜੀਤ ਮਾਨ, ਹੁਣ ਲੋਕੀ ਪੁੱਛਦੇ ਆ ਵੀ ਤੁਸੀਂ ਵੀ ਉਸੇ ਆਈਡੀਓਲੋਜੀ ਤੇ ਕੰਮ ਕਰਦੇ ਹੋ, ਸਿਮਰਜੀਤ ਵੀ, ਹੁਣ ਤੁਸੀਂ ਕੀ ਕਰੋਗੇ, ਹਨਾ?
ਹੂੰ ਹੂੰ ਹਾਂ ਹੂੰ ਜੀ।
ਤੇ ਉੱਥੇ ਖੜੇ ਆ ਨਾ ਉਹਦੇ ਖਿਲਾਫ। ਪਰ ਜੇ ਦੂਜੇ ਪਾਸੇ ਹੁਣ ਕਾਂਗਰਸ ਆਪਣਾ ਅਫੀਸ਼ੀਅਲ ਕੈਂਡੀਡੇਟ ਉੱਥੇ ਖੜਾ ਕਰਦੀ ਆ ਖਡੂਰ ਤੋਂ, ਤੇ ਕਿੱਦਾਂ ਹੋ ਸਕਦਾ ਵੀ ਖਹਿਰਾ ਸਾਹਿਬ ਉੱਥੇ ਆ ਕੇ ਪ੍ਰਚਾਰ ਕਰਨਗੇ?
ਜੀ ਹੂੰ ਜੀ ਜੀ
ਜੇ ਕਰਨਗੇ ਤੇ ਫਿਰ ਪਾਰਟੀ ਨੂੰ ਉੱਤੇ ਐਕਸ਼ਨ ਲੈਣਾ ਪਊ, ਤੇ ਜੇ ਉਹ ਇਦਾਂ ਫੋਕੇ ਦਮਕੇ ਜੇ ਮਾਰਦੇ ਆ ਤੇ ਫਿਰ ਉਹਨਾਂ ਦਾ ਵੀ ਜਿਹੜਾ ਸਿਆਸਤ ਨੰਗੀ ਹੋ ਜੂ ਕਿ ਕਿੰਨੇ ਕੁ ਬੰਦੀ ਸਿੰਘਾਂ ਦੇ ਹੱਕ 'ਚ ਆ, ਕਿੰਨੇ ਕਿ ਮਤਲਬ ਉਹ ਪੰਥ ਦੀ ਗੱਲ ਕਰਨ ਵਾਲੇ ਆ ਜਾਂ ਕਿਸ ਤਰ੍ਹਾਂ ਦੀ ਗੱਲ ਕਰਨ ਵਾਲੇ ਆ।
ਜੀ। ਜੀ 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 ਜੀ
ਹਾਲਾਂਕਿ ਅੰਮ੍ਰਿਤਪਾਲ ਦੇ ਉੱਤੇ ਵੀ ਕਈ ਤਰ੍ਹਾਂ ਦੇ ਲੋਕੀ ਇਲਜ਼ਾਮ ਲਾਉਂਦੇ ਰਹੇ ਕਿ ਉਹ ਵੀ ਕੋਈ ਪੰਥਕ ਲੀਡਰ ਨਹੀਂ ਆ, ਉਹ ਵੀ ਇੱਕ ਕਿਸਮ ਦਾ ਪਲਾਂਟਡ ਲੀਡਰ ਆ, ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿ ਮਤਲਬ ਕੀ ਬਣਦਾ।
ਜੀ ਹੂੰ
ਦੂਜੇ ਪਾਸੇ ਲੋਕ ਇਹ ਵੀ ਕਹਿ ਰਹੇ ਆ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਅੰਮ੍ਰਿਤਪਾਲ ਰੀ ਦੇ ਭਾਰਤ ਦੇ ਸੰਵਿਧਾਨ 'ਚ ਹੀ ਨਹੀਂ ਸੀ ਰੱਖਦੇ, ਹੁਣ ਕਿੱਦਾਂ ਸਹੁੰ ਚੁੱਕਣਗੇ ਭਾਰਤ ਦੇ ਸੰਵਿਧਾਨ ਦੀ?
ਜੀ।
ਤੇ ਲੋਕੀ ਜੇ ਵੀ ਕਹਿ ਰਹੇ ਆ ਕਿ ਅਜੇ ਤਾਂ ਸਾਲ ਨਹੀਂ ਹੋਇਆ ਇਹਨਾਂ ਨੂੰ ਅੰਦਰ, ਦੂਜਿਆਂ ਦੇ ਇੰਨੇ ਇੰਨੇ ਸਾਲ ਹੋ ਗਏ, ਇੰਨੀ ਛੇਤੀ ਚੀਕਾਂ ਨਿਕਲ ਗਈਆਂ ਇਹਨਾਂ ਦੀਆਂ, ਟਿਕ ਕੇ ਬੈਠਣ ਨਾ ਜੇ ਕੋਈ ਕੰਮ ਕੀਤਾ ਤਾਂ।
<laughs> ਜੀ, ਹੂੰ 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 ਜੀ
ਤੇ ਹੁਣ ਵੇਖਦੇ ਆ, ਉਹਨਾਂ ਦਾ ਮਤਲਬ ਤੇ ਹੋਊਗਾ ਜੇ ਮੈਂ ਸੰਵਿਧਾਨ ਦੀ ਸਹੁੰ ਚੁੱਕ ਲੂੰਗਾ, ਆ ਕੇ ਮੈਂ ਮੇਨ ਸਟਰੀਮ 'ਚ ਆ ਜਾਊਂਗਾ ਤੇ ਮੇਰੇ ਤੇ ਥੋੜ੍ਹਾ ਜਿਹਾ ਰਿਲੈਕਸ ਹੋ ਜਾਣਗੇ, ਮੇਰੇ ਕੇਸ ਵਾਪਸ ਹੋ ਜਾਣਗੇ।
ਹਾਂ ਜੀ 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 ਬਿਲਕੁਲ।
ਸਭ ਦੀ ਆਪੋ ਆਪਣੀ ਦੌੜ ਆ।
ਸੋ ਅਗਲੀ ਗੱਲ ਕਰਾਂ, ਜਿਵੇਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਪਤੰਜਲੀ ਦੀ ਗੱਲ ਕੀਤੀ ਸੀ, ਐਮ ਡੀ ਐਚ ਦੇ ਜਿਹੜੇ ਹੈਗੇ ਨੇ ਮਸਾਲੇ ਜਾਂ ਜੋ ਵੀ ਪ੍ਰੋਡਕਟਸ ਹੈਗੇ ਨੇ, ਉਹ ਉਹਨਾਂ ਦੇ ਉੱਤੇ ਵੀ ਕੋਈ ਜਾਂਚ ਦਾ ਕੋਈ ਗੱਲ ਹੋਈ ਹੈ?
ਹਾਂ, ਇਹ ਜਿਹੜੇ ਇਹ ਦੋ ਬ੍ਰਾਂਡ ਹੈ ਨਾ ਮਸਾਲਿਆਂ ਵਾਲੇ, ਬੜੇ ਪਪੂਲਰ ਆਪਣੇ ਘਰਾਂ 'ਚ, ਇੱਥੇ ਵੀ ਸਾਰੇ ਆਪਾਂ ਵਰਤਦੇ ਆ, ਐਵਰੈਸਟ ਤੇ ਦੂਜਾ ਜਿਹੜਾ ਆ ਹਲਦੀਰਾਮ ਵਾਲੇ ਜਿਹੜੇ ਆ ਪ੍ਰੋਡਕਟ ਜਿਹੜੇ ਆ, ਉਹ ਸਾਰੀ ਦੁਨੀਆ ਭਰ 'ਚ ਵੇਚਦੇ ਆ, ਯੂਰਪ 'ਚ ਜਾਂਦੇ ਆ, ਨਾਰਥ ਅਮਰੀਕਾ 'ਚ ਆਉਂਦੇ ਆ, ਏਸ਼ੀਆ ਤੇ ਵਿਕਦੇ ਵਿਕਦੇ ਆ, ਖਾਸ ਕਰਕੇ ਭਾਰਤ ਵਿੱਚ ਬੜਾ ਵੱਡਾ ਬਾਜ਼ਾਰ ਹੈ ਇਹਨਾਂ ਦਾ ਤੇ ਵੱਡੀਆਂ ਕੰਪਨੀਆਂ ਨੇ, ਵੱਡਾ ਇਹਨਾਂ ਦਾ ਨਾਂ ਆ।
ਜੀ, ਐਵਰੈਸਟ ਤੇ ਹਾਂਜੀ ਐਮ ਡੀ ਜੀ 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 ਹਾਂਜੀ। ਹੂੰ ਹੂੰ ਜੀ।
ਤੇ ਹਾਂਗਕਾਂਗ ਨੇ ਪਿਛਲੇ ਮਹੀਨੇ ਇਹ 'ਤੇ ਕੁਝ ਇਹਦੇ ਟੈਸਟ ਵਗੈਰਾ ਕੀਤੇ, ਲੈਬੋਰਟਰੀ ਟੈਸਟ, ਕਿਉਂਕਿ ਜਿਹੜੇ ਵੀ ਇੰਟਰਨੈਸ਼ਨਲ ਪ੍ਰੋਡਕਟ ਜਾਂਦੇ ਆ ਤੇ ਉਹ ਕਾਫੀ ਕੁਆਲਿਟੀ ਦੇ ਉੱਤੇ ਜਿਹੜਾ ਉਹ ਚੈੱਕ ਰੱਖਿਆ ਜਾਂਦਾ ਵਾ।
ਹੂੰ ਜੀ।
ਤੇ ਉਹਨਾਂ ਕਿਹਾ ਸੀਗਾ ਕਿ ਇਹਦੇ ਵਿੱਚੋਂ ਨਾ ਜਿਹੜੇ ਹੈਗੇ ਆ ਐਥਲੀਨ ਆਕਸਾਈਡ ਨਾਂ ਦਾ ਕੋਈ ਜਿਹੜਾ ਹੈਗਾ ਆ ਕੈਮੀਕਲ, ਉਹ ਮਿਲਿਆ ਤੇ ਉਹ ਸਿਹਤ ਲਈ ਹਾਨੀਕਾਰਕ ਆ, ਤੇ ਉਹਨਾਂ ਨੇ ਪਾਬੰਦੀ ਲਾਤੀ ਸੀਗੀ।
ਜੀ। ਹੂੰ
ਉਸ ਤੋਂ ਬਾਅਦ ਸਿੰਗਾਪੁਰ ਨੇ ਵੀ ਲਾਤੀ।
ਜੀ।
ਹੁਣ ਅਮਰੀਕਾ ਵਾਲੇ ਕਹਿ ਰਹੇ ਕਿ ਅਸੀਂ ਵੀ ਉਹਦੀ ਜਾਂਚ ਕਰ ਰਹੇ ਹਾਂ ਲੈਬੋਰਟਰੀ 'ਚ, ਹੋ ਸਕਦਾ ਕੈਨੇਡਾ ਅਮਰੀਕਾ 'ਚ ਵੀ ਉੱਤੇ ਪਾਬੰਦੀ ਲੱਗ ਜਾਵੇ।
ਹੂੰ ਜੀ।
ਸੋ ਭਾਰਤ ਵਰਗੇ ਮੁਲਕ 'ਚ ਬੜੀ ਲਾਪਰਵਾਹੀ ਕੀਤੀ ਜਾਂਦੀ ਆ।
ਹਾਂਜੀ।
ਦੀਵਾਲੀ ਦੇ ਦਿਨਾਂ 'ਚ ਹਲਵਾਈਆਂ ਦੇ ਉੱਤੇ ਜਾ ਕੇ ਚਾਰ ਕੁ ਦਿਨ ਕਾਰਵਾਈ ਹੋ ਜਾਂਦੀ ਹੈ ਜੀ, ਇਹ ਖੋਆ ਅਸਲੀ ਕਿ ਨਕਲੀ ਆ, ਦੁੱਧ ਕਿੱਥੋਂ ਆਉਂਦਾ ਆ।
ਹੂੰ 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 ਜੀ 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 ਹੂੰ
ਆਪਾਂ ਸਾਰੇ ਜਾਣਦੇ ਕਿ ਸਾਰਾ ਕੈਮੀਕਲ ਦੁੱਧ ਬਣਦਾ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੁੰਦਾ।
ਬਿਲਕੁਲ। ਜੀ।
ਪਰ ਇਹਨਾਂ ਮੁਲਕਾਂ 'ਚ ਜਦੋਂ ਵੀ ਇੱਦਾਂ ਦੀ ਕੋਈ ਚੀਜ਼ ਆਉਂਦੀ ਆ ਤੇ ਉੱਤੇ ਕੁਇੱਕ ਤੇ ਸਖਤ ਐਕਸ਼ਨ ਹੁੰਦਾ।
ਜੀ। ਜੀ।
ਤੇ ਦੇਖਦੇ ਆ ਹੁਣ ਮੈਨੂੰ ਲੱਗਦਾ ਕਿ ਜਿਹੜੇ ਹਲਦੀਰਾਮ ਵਾਲੇ ਪ੍ਰੋਡਕਟ ਆ, ਸਾਨੂੰ ਵੀ ਹੁਣ ਛੇਤੀ ਬੰਦ ਹੋ ਜਾਣਗੇ ਮਿਲਣੋਂ।
ਜੀ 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 ਬਿਲਕੁਲ। ਜਾਂਦੇ ਜਾਂਦੇ ਇੱਕ ਖਬਰ ਜਿਹੜੀ ਆ ਉਹ ਲੈ ਲਈਏ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਦੀ ਧਰਮ ਪਤਨੀ ਨੇ ਜਿਹੜਾ ਆ ਉਹ ਇੱਕ ਰੋਡ ਸ਼ੋਅ ਵੀ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਜਿਹੜਾ ਆ ਉਹ ਕੇਜਰੀਵਾਲ ਨੂੰ ਮਾਰਨਾ ਚਾਹੁੰਦੀ ਹੈ ਸਰਕਾਰ।
ਹਾਂਜੀ, ਉਹ ਅੱਜ ਕੱਲ੍ਹ ਤੁਹਾਨੂੰ ਪਤਾ ਕੇਜਰੀਵਾਲ ਦੇ ਜੇਲ੍ਹ 'ਚ ਹੋਣ ਤੋਂ ਬਾਅਦ ਜਿਹੜੇ ਉਹਨਾਂ ਦੇ ਮਿਸਿਜ ਨੇ ਸੁਨੀਤਾ ਕੇਜਰੀਵਾਲ ਰੀ, ਲਗਭਗ ਉਹੋ ਹੀ ਪਾਰਟੀ ਦੀ ਮਤਲਬ ਹੈੱਡ ਕਰ ਰਹੇ ਆ, ਤੇ ਉਹਨਾਂ ਨੇ ਵੱਖ-ਵੱਖ ਸਭਾਵਾਂ 'ਚ ਜਾਂਦੇ ਨੇ, ਰੋਡ ਸ਼ੋਅ ਕਰਦੇ ਨੇ, ਤੇ ਉਹ ਕਹਿੰਦੇ ਕਿ ਪਿਛਲੇ ਬਾਈਆਂ ਸਾਲਾਂ ਤੋਂ ਸ਼ੂਗਰ ਤੋਂ ਪੀੜਤ ਆ ਤੇ ਬਾਰਾਂ ਸਾਲ ਹੋ ਗਏ ਉਹਨਾਂ ਨੂੰ ਇਨਸੂਲਿਨ ਲੈਂਦਿਆਂ, ਤੇ ਹਰ ਰੋਜ਼ ਉਹਨਾਂ ਨੂੰ ਪੰਜਾਹ ਯੂਨਿਟ ਲੈਣੇ ਪੈਂਦੇ ਆ।
ਜੀ ਹਾਂਜੀ। ਜੀ। ਜੀ। ਹੂੰ ਜੀ। ਜੀ।
ਤੇ ਹੁਣ ਜੇਲ੍ਹ ਦੇ ਵਿੱਚ ਪਹਿਲਾਂ ਉਹਨਾਂ ਦੀ ਇਨਸੂਲੇਸ਼ਨ ਬੰਦ ਕਰ ਦਿੱਤੀ ਸੀ ਜਿਹੜੀ, ਉਹ ਹੁਣ ਤੇ ਖੈਰ ਉਹ ਮਸਲਾ ਖਤਮ ਹੋ ਗਿਆ ਵਾ, ਪਰ ਕਿਉਂਕਿ ਸਿਆਸੀ ਲੋਕਾਂ ਨੂੰ ਵੋਟਾਂ ਲੈਣੀਆਂ ਹੁੰਦੀਆਂ ਹਰ ਗੱਲ 'ਚ, ਉਹਨਾਂ ਨੂੰ ਹਮਦਰਦੀ ਵੋਟ ਚਾਹੀਦੀ ਆ, ਤੇ ਉਹ ਇਹ ਕਹਿ ਕੇ ਕਿ ਜਿਹੜੇ ਆ ਸਰਕਾਰ ਆ, ਭਾਰਤੀ ਜਨਤਾ ਪਾਰਟੀ ਆ, ਉਹਨੂੰ ਜੇਲ੍ਹ ਦੇ ਵਿੱਚ ਮਾਰ ਦੇਣਾ ਚਾਹੁੰਦੀ ਆ ਤੇ ਤਾਂ ਕਰਕੇ ਉਹਨੂੰ ਇਨਸੂਲਿਨ ਨਹੀਂ ਦੇ ਰਹੀ, ਉਹਨੂੰ ਚੰਗਾ ਭੋਜਨ ਨਹੀਂ ਦੇ ਰਹੀ, ਉਹਨੂੰ ਅੱਤਵਾਦੀਆਂ ਵਾਂਗੂ ਰੱਖਿਆ, ਜਿੱਦਾਂ ਸੰਜੇ ਸਿੰਘ ਦਾ ਤੇ ਉਹਦਾ ਵੀ ਬਿਆਨ ਆਇਆ ਸੀਗਾ ਆਪਣੇ Punjab ਦੇ ਮੁੱਖ ਮੰਤਰੀ ਦਾ ਕਿ ਉਹਨੂੰ ਸੀਖਾਂ ਮੋਹਰੇ ਸਾਨੂੰ ਸ਼ੀਸ਼ੇ ਵਿੱਚੋਂ ਦੀ ਮਿਲਣ ਦਿੱਤਾ, ਸ਼ੀਸ਼ਾ ਵੀ ਬੜਾ ਧੁੰਦਲਾ ਸੀ, ਉਹਦੇ ਵਿੱਚੋਂ ਦਿਖਦਾ ਨਹੀਂ ਸੀ, ਤੇ ਬਾਹਰ ਆ ਕੇ ਉਹਨਾਂ ਇੱਦਾਂ ਦੇ ਬਿਆਨ ਦੇ।
ਹੂੰ ਹਾਂਜੀ। ਜੀ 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 ਹੂੰ ਜੀ। ਜੀ। ਹਾਂਜੀ। ਜੀ। ਜੀ। ਜੀ।
ਇਹਦਾ ਮਤਲਬ ਸਿਰਫ ਇਹ ਹੁੰਦਾ ਕਿ ਅਸੀਂ ਮਤਲਬ ਹਰ ਚੀਜ਼ ਨੂੰ ਜਿੱਦਾਂ ਮੋਦੀ ਰੀ ਇਵੈਂਟ ਬਣਾ ਦਿੰਦੇ ਆ ਨਾ, ਭਾਵੇਂ ਰਾਮ ਮੰਦਿਰ ਹੋਵੇ ਭਾਵੇਂ ਕੁਝ ਹੋਵੇ, ਇੱਦਾਂ ਹੀ ਹਰ ਪਾਰਟੀ ਚਾਹੁੰਦੀ ਹੁੰਦੀ ਆ ਵੀ ਸਾਡੇ ਨਾਲ ਕੁਝ ਵੀ ਹੋਵੇ ਅਸੀਂ ਉਹਨੂੰ ਵੋਟਾਂ 'ਚ ਕਿੱਦਾਂ ਤਬਦੀਲ ਕਰ ਸਕਦੇ ਹਾਂ, ਉਹਦੇ 'ਤੇ ਕੰਮ ਕੀਤਾ ਜਾਵੇ।
ਹੂੰ ਹਾਂਜੀ। ਹੂੰ ਜੀ।
ਤੇ ਵੋਟਾਂ ਲੈਣ ਦੀ ਖਾਤਰ ਪਾਰਟੀਆਂ ਫਿਰ ਹਮਦਰਦੀ ਵੋਟ ਗੱਲ ਨੂੰ ਵਧਾ ਚੜ੍ਹਾ ਕੇ ਮੋੜ ਤੋੜ ਕੇ ਉਸ ਤਰ੍ਹਾਂ ਪੇਸ਼ ਕਰਦੀਆਂ ਨੇ ਕਿ ਉਹਦੇ ਨਾਲ ਸਾਨੂੰ ਫਾਇਦਾ ਹੋਵੇ।
ਜੀ। ਜੀ। ਜੀ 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 ਬਿਲਕੁਲ ਹੈ।
ਅ, ਭਾਜਪਾ ਨੇ ਪੂਨਮ ਮਹਾਜਨ ਦੀ ਟਿਕਟ ਜਿਹੜੀ ਆ ਉਹ ਕੱਟ ਕੇ ਉਜਵਲ ਨਿਕਮ ਨੂੰ ਜਿਹੜਾ ਆ ਉੱਤਰ ਕੇਂਦਰੀ ਮੁੰਬਈ ਤੋਂ ਉਮੀਦਵਾਰ ਜਿਹੜਾ ਆ ਉਹ ਬਣਾਇਆ ਆ। ਇਹ ਲਾਸਟ ਖਬਰ ਕਰਾਂਗੇ, ਇੱਕ ਮਿੰਟ ਦਾ ਸਮਾਂ ਆਪਣੇ ਕੋਲ ਹੈਗਾ।
ਪ੍ਰਮੋਦ ਮਹਾਜਨ ਤੁਹਾਨੂੰ ਯਾਦ ਹੋਣਾ, ਵਾਜਪਾਈ ਵੇਲੇ ਇੱਕ ਵੱਡੇ ਲੀਡਰ ਹੋਇਆ ਕਰਦੇ ਸੀਗੇ ਬੀਜੇਪੀ ਦੇ, ਔਰ ਉਹ ਮਹਾਰਾਸ਼ਟਰ ਤੋਂ ਆਉਂਦੇ ਸੀ ਤੇ ਉਹਨਾਂ ਦਾ ਪਾਰਟੀ ਦੇ ਵਿੱਚ ਬੜਾ ਵੱਡਾ ਥਾਂ ਸੀਗਾ।
ਜੀ।
ਕਿਹਾ ਜਾਂਦਾ ਕਿ ਪਾਰਟੀ ਨੂੰ ਖੜੇ ਕਰਨ ਵਾਲੇ ਜਿਹੜੀ ਖਾਸ ਕਰਕੇ ਅਹ, ਹੁਣ ਤੇ ਚੱਕਰ ਹੋ ਗਿਆ ਨਾ ਵੀ ਕਾਰਪੋਰੇਟ ਕੋਲ ਪੈਸਾ ਇਕੱਠਾ ਹੋਣ ਲੱਗ ਪਿਆ, ਜਿਹੜਾ ਫੰਡਿੰਗ ਕਰਾਉਂਦੇ ਸੀ ਪਾਰਟੀ ਨੂੰ ਜਾਂ ਜਿਹੜਾ ਫਾਈਨੈਂਸ਼ੀਅਲ ਕੰਮ ਸੀਗਾ, ਕਿਉਂਕਿ ਬੰਬੇ ਤੋਂ ਵੀ ਆਉਂਦੇ ਸੀ ਤੇ ਬੰਬੇ ਤੁਹਾਨੂੰ ਪਤਾ ਆਪਣਾ ਇੰਡਸਟਰੀ ਦਾ ਵੀ ਹੱਬ ਆ ਤੇ ਉਹਨੂੰ ਫਾਈਨੈਂਸ਼ੀਅਲ ਕੈਪੀਟਲ ਕਹਿੰਦੇ ਆ ਭਾਰਤ ਦੀ, ਤੇ ਉਹ ਮਹਾਰਾਸ਼ਟਰ ਦੀ ਬੈਕਗ੍ਰਾਉਂਡ ਹੋਣ ਕਰਕੇ, ਬੰਬੇ ਤੋਂ ਹੋਣ ਕਰਕੇ ਉਹਨਾਂ ਦਾ ਕਾਫੀ ਪਾਰਟੀ ਨੂੰ ਪੈਸਾ ਧੇਲਾ ਲਿਆ ਕੇ ਦੇਣ ਤੇ ਮਜ਼ਬੂਤ ਕਰਨ ਚ ਹੱਥ ਸੀਗਾ।
ਹਾਂਜੀ। ਜੀ।
ਪਰ ਉਹਨਾਂ ਦਾ ਮਰਡਰ ਹੋ ਗਿਆ ਸੀ, ਤੁਹਾਨੂੰ ਪਤਾ ਉਹਨਾਂ ਦੇ ਭਰਾ ਦੇ ਉੱਤੇ ਕੇਸ ਬਣਿਆ ਸੀਗਾ, ਉਹਨਾਂ ਦੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਸੀ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਦੀ ਬੇਟੀ ਆਏ ਪੂਨਮ ਮਹਾਜਨ, ਜਿਹਨੂੰ ਟਿਕਟ ਦਿੱਤੀ ਸੀ, ਪਰ ਹੁਣ ਉਹਦੀ ਟਿਕਟ ਜਿਹੜੀ ਆ ਐਰਕੀ ਉਹ ਕੱਟ ਦਿੱਤੀ ਆ ਇਸ ਵੇਲੇ।
ਜੀ।
ਤੇ ਹੁਣ ਮੋਦੀ ਸਾਹਿਬ ਖੁਦ ਹੀ ਭਾਰਤੀ ਜਨਤਾ ਪਾਰਟੀ ਆ, ਖੁਦ ਹੀ ਸਭ ਕੁਝ ਨੇ ਤੇ ਉਹਨਾਂ ਨੂੰ ਜਿਹੜਾ ਬੰਦਾ ਨਹੀਂ ਪਸੰਦ ਉਹਨੂੰ ਕੱਢ ਕੇ ਬਾਹਰ ਮਾਰਦੇ ਮੱਖਣ ਦੇ ਵਾਲ ਵਾਂਗੂ।
ਜੀ। ਜੀ।
ਤੇ ਹੁਣ ਉਹਨਾਂ ਨੇ ਪੂਨਮ ਮਹਾਜਨ ਦੀ ਟਿਕਟ ਵੀ ਜਿਹੜੀ ਆ ਉਹ ਕੱਟ ਦਿੱਤੀ ਆ ਤੇ ਉਹਦੀ ਜਗ੍ਹਾ ਤੇ ਜਿਹੜਾ ਬੰਬਈ ਅਟੈਕ ਹੋਇਆ ਸੀ ਨਾ, ਜਿਸ 'ਚ ਕਾਸੋ ਵਗੈਰਾ ਸੀ ਪਾਕਿਸਤਾਨੀ ਅ, ਤਾਜ ਮਹਿਲ ਹੋਟਲ ਤੇ ਤੇ ਰੇਲਵੇ ਸਟੇਸ਼ਨ ਤੇ ਕਾਫੀ ਲੋਕਾਂ ਦੀ ਹੋਈ ਸੀਗੀ, ਤੇ ਉਹਨਾਂ ਨੂੰ ਉਹਨਾਂ ਦੇ ਵਕੀਲ ਹੈ ਜਿਹੜਾ ਉਹਨੂੰ ਉਹ ਟਿਕਟ ਦਿੱਤੀ ਆ।
ਜੀ।
ਹੁਣ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਨੇ ਕੀ ਕੈਲਕੂਲੇਸ਼ਨਾਂ ਕੀਤੀਆਂ ਹੋਣਗੀਆਂ ਕਿ ਆਪਣੇ ਜਿਹੜਾ ਪੁਰਾਣਾ ਕਾਡਰ ਆ ਜਾਂ ਜਿਹੜੇ ਪਾਰਟੀ ਦੇ ਵਫਾਦਾਰ ਆ ਜਾਂ ਪਿਤਾ ਪੁਰਖੀ ਜਿਹੜੇ ਪਾਰਟੀ ਨਾਲ ਜੁੜੇ ਲੋਕ ਆ, ਉਹਨਾਂ ਨੂੰ ਪਿੱਛੇ ਕਰਕੇ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਉਹ ਅ, ਨਵੇਂ ਬੰਦਿਆਂ ਨੂੰ ਜਗ੍ਹਾ ਦੇ ਰਹੇ ਆ।
ਜੀ। ਜੀ।
ਤੇ ਇੱਥੇ ਇਹ ਖਬਰ ਆਈ ਆ ਕਿ ਕਈ ਹੋਰ ਲੋਕਾਂ ਦੀਆਂ ਵੀ ਟਿਕਟਾਂ ਕੱਟੀਆਂ ਗਈਆਂ ਨੇ, ਜਿਸ 'ਚ ਪੂਨਮ ਮਹਾਜਨ ਹੋਰਾਂ ਦੀ ਟਿਕਟ ਜਿਹੜੀ ਆ ਉਹ ਵੀ ਕੱਟੀ ਗਈ ਆ।
ਜੀ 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 ਇੱਕ ਖਬਰ ਹੋਰ ਜਿਹੜੀ ਆ ਉਹ ਕਰ ਲੈਂਦੇ ਆ। ਓਵੈਸੀ ਸਾਹਿਬ ਹੋਰਾਂ ਨੇ ਇੱਕ ਬਿਆਨ ਜਿਹੜਾ ਦਿੱਤਾ ਹੈ ਕਿ ਮੈਨੂੰ ਔਰੰਗਜ਼ੇਬ ਦੇ ਨਾਲ ਕੀ ਲੈਣਾ ਦੇਣਾ ਤੇ ਬਾਬਰ ਦੇ ਨਾਲ ਕੀ ਲੈਣਾ ਦੇਣਾ ਹੈ। ਇਹ ਬਿਆਨ ਕਿਹੜੇ ਸੰਦਰਭ ਦੇ ਵਿੱਚ ਹੈਗਾ?
ਹਰਿੰਦਰ, ਅ, ਹੈਦਰਾਬਾਦ ਤੋਂ ਆਉਂਦੇ ਓਵੈਸੀ ਭਰਾ, ਇਹ ਵੀ ਜ਼ਹਿਰ ਤੇ ਬੜਾ ਘੋਲਦੇ ਆ ਮ, ਤੇ ਇਹ ਲੋਕਾਂ ਦੇ ਵਿੱਚ ਇਹ ਪ੍ਰਭਾਵ ਇਹਨਾਂ ਦਾ ਲੰਬੇ ਸਮੇਂ ਤੋਂ ਬਣਿਆ ਰਿਹਾ ਹੋਇਆ ਕਿ ਇਹ ਬੀਜੇਪੀ ਨੂੰ ਫਾਇਦਾ ਪਹੁੰਚਾਉਣ ਲਈ ਕਰਦੇ ਆ।
ਹੂੰ ਜੀ। ਜੀ।
ਜਿੱਥੇ ਕਿਤੇ ਵੇਖਦੇ ਆ ਕਿ ਥੋੜੀ ਮੁਸਲਿਮ ਵੋਟ ਹੈਗੀ, ਉੱਥੇ ਜਾ ਕੇ ਆਪਣਾ ਕੈਂਡੀਡੇਟ ਖੜਾ ਕਰ ਦਿੰਦੇ ਆ, ਵੋਟਾਂ ਦੀ ਪੋਲਰਾਈਜੇਸ਼ਨ ਹੋ ਜਾਂਦੀ ਆ।
ਜੀ।
ਖਾਸ ਕਰਕੇ ਜਿੱਦਾਂ ਯੂਪੀ 'ਚ ਇਹਨਾਂ ਦਾ ਕੋਈ ਆਧਾਰ ਨਹੀਂ, ਕਿੱਥੇ ਹੈਦਰਾਬਾਦ ਇਹਨਾਂ ਦੀ ਅ, ਕੰਮ ਕਰਨ ਦਾ ਖੇਤਰ ਆ, ਦੋਵੇਂ ਭਰਾ ਤੇ ਉੱਥੋਂ ਕੰਮ ਕਰਦੇ ਆ। ਭਾਰਤ ਦੇ ਕਈ ਵਾਰ ਵਿਰੁੱਧ ਵੀ, ਕਈ ਵਾਰ ਭਾਰਤੀ ਝੰਡੇ ਦੇ ਵਿਰੁੱਧ ਵੀ ਕਈ ਕੁਝ ਬੋਲ ਜਾਂਦੇ ਆ ਉਹ।
ਜੀ।
ਤੇ ਪਰ ਇਹ ਸਾਰੀ ਕੁਝ ਜਿੱਦਾਂ ਦੀ ਭਾਸ਼ਾ ਪ੍ਰਧਾਨ ਮੰਤਰੀ ਵਰਤਦੇ, ਉਦੋਂ ਵੀ ਇਹ ਕੌੜੀ ਭਾਸ਼ਾ ਵਰਤਦੇ ਆ ਤੇ ਉਹਦੇ ਨਾਲ ਵੋਟਾਂ ਦੀ ਪੋਲਰਾਈਜੇਸ਼ਨ ਹੁੰਦੀ ਆ।
ਜੀ।
ਤੇ ਉਹਨਾਂ ਤੇ ਕੁਝ ਲੋਕ ਇਹ ਵੀ ਇਲਜ਼ਾਮ ਲਾਉਂਦੇ ਆ ਵੀ ਵੇਖੋ ਜੀ, ਇਹ ਤੇ ਗਦਾਰ ਆ ਦੇਸ਼ ਦੇ, ਮੁਸਲਮਾਨ ਆ, ਇਹ ਔਰੰਗਜ਼ੇਬ ਦੀ ਔਲਾਦ ਆ, ਫਲਾਣੀ ਆ। ਉਹ ਉਹਨੇ ਇਹ ਆਪਣੀ ਜਸਟੀਫਾਈ ਕੀਤਾ ਕਿ ਅਸੀਂ ਔਰੰਗਜ਼ੇਬ ਕੋ ਕੀ ਲੈਣਾ ਦੇਣਾ, ਅਸੀਂ ਮੁਗਲਾਂ ਕੋ ਕੀ ਲੈਣਾ, ਹੋਣਗੇ ਉਹ, ਅਸੀਂ ਤੇ ਭਾਰਤੀ ਆ ਤੇ ਭਾਰਤ ਦੀ ਗੱਲ ਕਰਦੇ ਆ।
ਜੀ।
ਉਹਨਾਂ ਨੇ ਆਪਣੀ ਨੂੰ ਇਹ ਸਪਸ਼ਟੀਕਰਨ ਦਿੱਤਾ।
ਜੀ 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 ਬਿਲਕੁਲ।
ਤੇ ਇਹ ਖਬਰ ਸੀ ਇਹਨਾਂ ਦੀ।
ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਇੱਥੇ ਹੀ ਸਮਾਪਤ ਹੁੰਦਾ ਆ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਫੀਡਬੈਕ ਵੀ ਦਿੰਦੇ ਰਹਿਣਾ। ਸੋ ਇੱਥੇ ਹੀ ਆਗਿਆ ਚਾਹਾਂਗੇ, ਫਿਰ ਹੋਵਾਂਗੇ ਹਾਜ਼ਰ। ਸੋ ਬਹੁਤ ਧੰਨਵਾਦ ਗਿੱਲ ਸਾਹਿਬ ਤੁਹਾਡਾ ਵੀ, ਬੁਲਾਉਂਦੇ ਹਾਂ ਫਤਿਹ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ।